ਅੱਤਵਾਦੀ ਤਿੰਨ ਸੌ ਕਿਲੋਮੀਟਰ ਅੰਦਰ ਆ ਗਏ, ਕਿ ਸਾਡੀ ਚੂਕ ਨਹੀਂ ਹੈ, ਹਥਿਆਰ ਆ ਗਏ ਉਹਨਾਂ ਕੋਲੇ। ਇੰਟੈਲੀਜੈਂਸ ਦੀ ਇਹ ਸੀਗੀ ਪੁਖਤਾ ਜਾਣਕਾਰੀ ਕਿ ਕੁਝ ਹੋ ਸਕਦਾ।
ਪੰਜ ਬੰਦੇ ਵੀ ਫੌਜੀ ਹੁੰਦੇ ਨਾ ਆਪਣੇ, ਤੇ ਉਹ ਇਹ ਕੰਮ ਹੋ ਨਹੀਂ ਸਕਦਾ ਸੀਗਾ।
ਹੂੰ
ਪੰਜਾਂ ਨੇ ਉਹਨਾਂ ਨੂੰ ਲਾਹ ਦੇਣਾ ਸੀਗਾ। ਜੰਗ ਉਹਨਾਂ ਨੂੰ ਪਤਾ, ਜਿਹੜੇ ਫੌਜੀ ਨੇ, ਜਿਨ੍ਹਾਂ ਦੇ ਪਰਿਵਾਰਾਂ ਨੇ ਜੰਗ ਝੇਲੀ ਹੈ, ਜੇ ਇੱਕ ਜਵਾਨ ਸ਼ਹੀਦ ਹੋਏਗਾ ਉਹਦੇ ਅੱਠ ਬੰਦੇ ਮਤਲਬ ਉਹਨਾਂ ਨਾਲ ਉਹ ਸੰਬੰਧ ਹੋਏ ਨੇ। ਅਸੀਂ ਸਾਰੇ ਇੰਨੇ ਖੁਸ਼ਕਿਸਮਤ ਸਾਂ ਕਿ ਮੋਬਾਈਲ ਟੈਲੀਫੋਨ ਨਹੀਂ ਸੀਗੇ, ਸਾਨੂੰ ਕੋਈ ਮੀਡੀਆ ਦਾ ਕੋਈ ਨਹੀਂ ਪਤਾ ਲੱਗਦਾ ਸੀ, ਆਪਣੇ ਆਪ ਲੜਦੇ ਸੀ ਬਿਨਾਂ ਕਿਸੇ ਖਬਰ ਤੋਂ। ਇੱਕ ਇੰਨਾ ਪੈਨਿਕ ਕ੍ਰੀਏਟ ਕਰਤਾ ਸੀ ਕਿ ਜਿਹੜਾ ਇਕਹੱਤਰ ਦੀ ਲੜਾਈ ਵੇਲੇ Pakistan ਕਰਦਾ ਤਾਂ ਝੂਠੀਆਂ ਖਬਰਾਂ ਦੇ ਕੇ।
ਹੂੰ
ਹੁਣ ਜੀ ਅਸੀਂ ਉੱਥੇ ਪਹੁੰਚ ਗਏ ਹਾਂ, ਹੁਣ ਅਸੀਂ ਲਾਹੌਰ ਪਹੁੰਚ ਗਏ ਹਾਂ, ਹੁਣ ਉਹਨੇ ਰਿਜ਼ਾਈਨ ਕਰਤਾ। ਇਹ ਲੋਕਾਂ ਨੂੰ ਪੈਨਿਕ ਕਰਨ ਦਾ ਕੰਮ ਮੀਡੀਆ ਨੇ ਕੀਤਾ, ਜਿਹੜਾ ਕਿ ਬਹੁਤ ਕੰਮ ਖਰਾਬ ਹੈ। ਹੁਣ ਤਾਂ ਉਹਨਾਂ ਨੂੰ ਉੱਥੇ ਜਾ ਕੇ ਝੂਠੀਆਂ ਖਬਰਾਂ ਤਾਂ ਮੋਬਾਈਲ ਟੈਲੀਫੋਨ ਮਿਲਦੀਆਂ ਰਹਿੰਦੀਆਂ ਨੇ, ਤੇ ਉਹ ਉਹਦਾ ਬਹੁਤ ਫਰਕ ਪੈਂਦਾ ਉਹਦੇ ਨਾਲ। ਉੱਥੇ ਇਹੀ ਹੈ ਕਿ ਜੇ ਤਾਂ ਤੁਹਾਨੂੰ ਕੋਈ ਗੋਲੀ ਮਾਰਨ ਵਾਸਤੇ ਬਣ ਗਈ, ਤੁਹਾਨੂੰ ਕੋਈ ਬਚਾ ਨਹੀਂ ਸਕਦਾ।
ਹੂੰ
ਜੇ ਗੋਲੀ ਨਹੀਂ ਬਣੀ ਤਾਂ ਕੋਈ ਤੁਹਾਨੂੰ ਮਾਰ ਨਹੀਂ ਸਕਦਾ। ਗੋਲੀ ਸੱਜੇ ਪਾਸੇ ਦੀ ਖੱਬੇ ਪਾਸੇ ਦੀ ਲੰਘ ਜਾਂਦੀ ਆ। ਇਹ ਮਹਾਰਾਜ ਦੀ ਕਿਰਪਾ ਜਾਂ ਤੁਹਾਡੇ ਪਰਿਵਾਰ ਜਿਹੜਾ ਤੁਹਾਡੇ ਵਾਸਤੇ ਦੁਆਵਾਂ ਮੰਗ ਰਹੇ ਨੇ, ਉਹਨਾਂ ਦਾ ਫਰਕ ਹੀ ਆ। ਫੌਜੀ ਜਿਹੜਾ ਹੈਗਾ ਨਾ ਤਾਂ ਦਵਾਈ ਨਾਲ ਜਿਉਂਦਾ, ਨਾ ਕਿਸੇ ਚੀਜ਼ ਨਾਲ, ਦੁਆਵਾਂ ਨਾਲ ਜਿਉਂਦਾ ਫੌਜੀ। ਜੇ ਸੁਲ੍ਹਾ ਨਾਲ ਸਾਡੀ ਬਣ ਗਈ ਤੇ ਜੰਗ ਤਾਂ ਜ਼ਰੂਰੀ ਨਹੀਂ ਹੈ। ਦੇਖੋ, ਲੜਾਈ ਤੋਂ ਬਾਅਦ ਡਿਸੇਬਿਲਟੀ ਪੈਨਸ਼ਨ ਮਿਲਦੀ ਆ। ਹੁਣ ਮਿਨਿਸਟਰੀ ਆਫ ਡਿਫੈਂਸ ਉਹਨਾਂ ਤੇ ਕੇਸ ਕਰਦੀ ਹੈ ਕਿ ਜੀ ਇਹ ਇਹਨਾਂ ਨੂੰ ਨਾ ਮਿਲੀ ਜਾਏ।
ਹੂੰ
ਜੇ ਉਹ ਬੰਦੇ ਤੇ ਲੜਾਈ 'ਚ ਜਾਂ ਫੌਜ ਦੀ ਨੌਕਰੀ ਦੇ ਦੌਰਾਨ ਕੋਈ ਸੱਟ ਲੱਗਦੀ ਆ ਤੇ ਫੌਜ ਨੂੰ ਡਿਸਓਨ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਦੇ ਕਰਕੇ ਜਿਹੜੀ ਭਰਤੀਆਂ ਨਹੀਂ ਹੋ ਰਹੀਆਂ, ਇਹਦੇ ਕਰਕੇ ਜਿਹੜੇ ਜਿਹੜੇ ਸੈਂਟਰ ਨੇ ਆਪਣੇ ਰਿਕਰੂਟਮੈਂਟ ਸੈਂਟਰ, ਉਹ ਖਾਲੀ ਪਏ ਨੇ।
ਹੂੰ ਹੂੰ
ਉਹਨਾਂ ਨੂੰ ਪਤਾ ਕਿ ਨੌਕਰੀ ਤੋਂ ਬਾਅਦ ਸਾਡੀ ਪਰਿਵਾਰ ਨਾਲ ਇਹ ਹੁੰਦੀ ਆ ਤੇ ਕਿਉਂ ਜਾਈਏ, ਉਹ ਪ੍ਰਾਈਵੇਟ ਸਿਕਿਉਰਿਟੀ ਜਿਹੜੀ ਹੈਗੀ ਉੱਥੇ ਲੱਗ ਜਾਂਦੇ ਨੇ। ਇਕਹੱਤਰ ਦੀ ਲੜਾਈ 'ਚ ਅਸੀਂ ਉਹਨਾਂ ਦੇ ਤਰਾਨਵੇਂ ਹਜ਼ਾਰ ਫੌਜੀ ਛੱਡਤੇ ਸੀਗੇ। ਸਾਡੇ ਹੁਣ ਵੀ ਵਿਚਾਰੇ ਦੋ ਸੌ ਫੌਜੀ ਜਿਹੜੇ ਪੈਂਹਠ ਦੇ ਇਕਹੱਤਰ ਦੀ ਲੜਾਈ ਦੇ ਉੱਤੇ ਪੀ ਓ ਡਬਲਿਊ ਨੇ, ਉਹਨਾਂ ਨੂੰ ਕਿਸੇ ਸਰਕਾਰ ਨੇ ਵਾਪਸ ਲਾਉਣ ਦਾ ਨਹੀਂ ਕੀਤਾ। ਦਾਅਵੇ ਜੋ ਮਰਜ਼ੀ ਕਰੀ ਜਾਣ ਜੀ। ਹੁਣ ਅਸੀਂ ਕਹਿੰਦੇ ਹਾਂ ਜੇ ਉਹ ਜਿਹਨੇ ਉਹਨਾਂ ਦੇ ਪਰਿਵਾਰਾਂ ਨੂੰ ਪੁੱਛੇ ਜਿਨ੍ਹਾਂ ਦੇ ਬੰਦੇ ਪਿਛਲੇ ਪੰਜਾਹ ਸਾਲਾਂ ਤੋਂ ਵਿਚਾਰੇ ਬਾਹਰ ਬੈਠੇ ਨੇ, ਜਿਨ੍ਹਾਂ ਨੇ ਉਹਨਾਂ ਦੀਆਂ ਵਾਈਫ ਨੇ ਉਹਨਾਂ ਨੇ ਵਿਆਹ ਨਹੀਂ ਕਰਾਇਆ ਇੱਥੇ ਤੱਕ ਕਿ ਮੇਰਾ ਹਸਬੈਂਡ ਵਾਪਸ ਆਊਗਾ।
ਹੂੰ
ਲੜਾਈ ਦੀ ਜ਼ਰੂਰਤ ਨਹੀਂ। ਇਹ ਜਿਵੇਂ ਵੀਹ ਓਵਰ ਖੇਡਦੇ ਨਾ, ਲਿਮਟਿਡ ਓਵਰ, Pakistan ਨਾਲ ਲਿਮਟਿਡ ਓਵਰ ਖੋਲ੍ਹ ਦਿੱਤਾ, ਜਿੱਤਾਂਗੇ। ਜਿੱਥੇ ਜਿੱਥੇ ਉਹਨਾਂ ਦਾ ਬੈਠਾ ਬੰਦਾ ਟੈਰਰਿਸਟ ਬੈਠਾ ਉੱਥੇ ਮਾਰੋ।
ਹੂੰ
ਤੁਹਾਨੂੰ ਗਰੀਬ ਬੰਦਿਆਂ ਨੂੰ ਮਾਰਨ ਦੀ ਕੀ ਜ਼ਰੂਰਤ ਹੈ? ਗੁਜਰਾਤ ਜਾ ਕੇ ਮਾਰਨ ਦੀ ਕੀ ਜ਼ਰੂਰਤ ਹੈ?
ਹੂੰ
ਰਾਜਸਥਾਨ ਜਾ ਕੇ ਕੀ ਮਾਰਨ ਦੀ ਜ਼ਰੂਰਤ ਹੈ? ਜਿੱਥੇ ਬੈਠੇ ਨੇ ਉੱਥੇ ਮਾਰੋ, ਕਿਉਂਕਿ ਉਹ ਬੈਠੇ ਨੇ ਪੀਓਕੇ 'ਚ। ਇਹ ਸਿਰਫ ਸਰਕਾਰਾਂ ਨੂੰ ਇਹ ਚਾਹੀਦਾ ਕਿ ਹਿੰਦੂ ਮੁਸਲਮਾਨ ਦਾ ਕਰੋ। ਜੇ ਤੁਸੀਂ ਇਹ ਕਰੋਗੇ ਤਾਂ ਹਿੰਦੁਸਤਾਨ ਦੀ ਡੈਮੋਕ੍ਰੇਸੀ ਕਦੇ ਕਾਬਲ ਕਾਬਲ ਨਹੀਂ। ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ ਕਿ ਚੂ ਕਰ ਹਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਵਾਸ ਸ਼ਮਸ਼ੀਰ ਦਸਤ।
ਹੂੰ ਹੂੰ
ਕਹਿਣ ਦਾ ਮਤਲਬ ਇਹ ਸੀ ਕਿ ਜਦੋਂ ਸੁਲ੍ਹਾ ਸਫਾਈ ਗੱਲਬਾਤ ਦੀਆਂ ਸਾਰੀਆਂ ਚੀਜ਼ਾਂ ਫੇਲ ਹੋ ਜਾਣ ਤੇ ਉਦੋਂ ਜਿਹੜਾ ਸੂਰਮੇ ਦਾ ਹੱਥ ਤਲਵਾਰ ਤੇ ਜਾਣਾ ਚਾਹੀਦਾ।
ਹੂੰ
ਹੁਣ ਜੇ ਉਧਰ ਵੀ ਹੁਣ ਅਟਾਮਿਕ ਹੋ ਗਿਆ, ਬੰਦੇ ਤਾਂ ਬੇਕਸੂਰ ਹੀ ਮਰਨਗੇ ਨਾ, ਔਰ ਉਹਦਾ ਤਾਪ ਸਾਨੂੰ ਵੀ ਥੋੜਾ ਲੱਗੂ।
ਹੂੰ
ਇੰਨੀ ਜਲਦੀ ਨਹੀਂ ਪਤਾ ਲੱਗਦਾ ਰੇਡੀਅਮ ਦਾ, ਵੀਹ ਪੱਚੀ ਸਾਲਾਂ ਬਾਅਦ ਪਤਾ ਲੱਗੂਗਾ। ਆਪਣੀ ਤੁਸੀਂ ਹਉਮੈ ਤੇ ਅੜੇ ਹੋ, ਤੁਹਾਨੂੰ ਪਤਾ ਕਿ ਲੜਾਈ ਇੱਕ ਮਤਲਬ ਕਿ ਕੋਈ ਮਤਲਬ ਕਿ ਇੱਕ ਜਰੀਆ ਨਹੀਂ ਹੈ ਠੀਕ ਕਰਨ ਦਾ, ਸੋਲੂਸ਼ਨ ਨਹੀਂ ਹੈ। ਡੈਮੋਕ੍ਰੇਸੀ 'ਚ ਨਾ ਕੋਈ ਹਿੰਦੂ ਆ, ਨਾ ਕੋਈ ਸਿੱਖ ਆ, ਨਾ ਮੁਸਲਮਾਨ ਆ।
ਹੂੰ
ਜੇ ਇਹ ਬੰਦਾ ਨਹੀਂ ਸਮਝਾਂਗੇ ਤਾਂ ਅਸੀਂ ਬਹੁਤ ਪਿੱਛੇ ਚਲੇ ਜਾਵਾਂਗੇ। ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਫੌਜ 'ਚ ਮੁਸਲਮਾਨ ਜਰਨੈਲ ਸਨਗੇ, ਬਾਹਰ ਦੇ ਜਰਨੈਲ ਸਨਗੇ, ਔਰ ਗੁਰੂ ਮਹਾਰਾਜ ਨੇ ਤਾਂ ਇਹ ਕਿਹਾ ਕਿ ਗੁਰੂ ਕੀ ਫੌਜ ਕਰੇਗੀ ਮੌਜ। ਉਹ ਫੌਜ 'ਚ ਕਿਤੇ ਕੋਈ ਰਿਟਾਇਰਮੈਂਟ ਨਹੀਂ ਹੁੰਦਾ ਹੁੰਦਾ ਸੀ। ਉਹ ਬੁੱਢਾ ਦਲ ਤੇ ਤਰੁਣ ਦਲ ਹੁੰਦਾ ਹੁੰਦਾ ਸੀਗਾ ਕਿ ਜਿਹੜੇ ਬਜ਼ੁਰਗ ਹੋ ਜਾਂਦੇ ਸੀ ਉਹਨਾਂ ਨੂੰ ਬੁੱਢਾ ਦਲ ਸੀ, ਪਰ ਲੜਦੇ ਉਹ ਵੀ ਸੀਗੇ।
ਹੂੰ ਹੂੰ
ਔਰ ਤੁਹਾਨੂੰ ਦੱਸਦਾ ਕਿ ਜਿਹੜੇ ਦੋ ਜਰਨੈਲ ਸੀ ਉਹ ਬੁੱਢਾ ਦਲ ਦੇ ਸੀਗੇ, ਅਕਾਲੀ ਫੂਲਾ ਸਿੰਘ ਔਰ ਬਾਬਾ ਦੀਪ ਸਿੰਘ, ਜਿਨ ਜਿਨ੍ਹਾਂ ਨੇ ਕਿ ਜੰਗਾਂ ਜਿੱਤੀਆਂ ਸੀ।
ਹੂੰ
ਗੁਰੂ ਮਹਾਰਾਜ ਗੋਬਿੰਦ ਸਿੰਘ ਸਾਹਿਬ ਤੇ ਜਿਹੜਾ ਹਮਲਾ ਕੀਤਾ ਸੀ ਉਹ ਮੁਸਲਮਾਨ ਸੀਗਾ।
ਹੂੰ
ਉਹਨਾਂ ਨੂੰ ਇਹ ਕਿਹਾ ਸੀ, ਭਾਈ ਤੂੰ ਭੱਜ ਜਾ ਇੱਥੋਂ, ਇੱਥੋਂ ਨਿਕਲ ਜਾ, ਤੇ ਬਾਕੀਆਂ ਨੂੰ ਮਨਾ ਕਰਤਾ ਸੀ ਵੀ ਤੁਸੀਂ ਇਹਨੂੰ ਕੁਝ ਨਹੀਂ ਕਹਿਣਾ। ਤੇ ਐਦੋਂ ਵੱਡੀ ਟੋਲਰੈਂਸ ਸਾਡੇ, ਜਦੋਂ ਸਾਡੇ ਵੱਡੇ ਉਹੋ ਜਿਹੀ ਟੋਲਰੈਂਸ ਅਸੀਂ ਕਿਉਂ ਨਹੀਂ ਦਿਖਾ ਸਕਦੇ?
ਹੂੰ
ਸਾਡੇ ਕਿਸੇ ਗ੍ਰੰਥ 'ਚ ਨਹੀਂ ਲਿਖਿਆ ਕਿ ਜਿਹੜਾ ਸਿੱਖ ਧਰਮ ਨੂੰ ਨਹੀਂ ਮੰਨਦਾ, ਸਨਾਤਨੀ ਨਹੀਂ, ਉਹ ਤੁਹਾਡੇ ਉਹ ਉਹਨਾਂ ਨੂੰ ਮਾਰ ਦਿਓ ਤੁਸੀਂ।
ਸਵਾਗਤ ਹੈ ਦੋਸਤੋ, ਮੈਂ mohan singh aulakh. ਭਾਰਤ ਪਾਕ ਦੇ ਵਿਚਾਲੇ ਤਣਾਅ ਜਿਹੜਾ ਬਣਿਆ ਲਗਾਤਾਰ ਬਣਿਆ ਰਿਹਾ ਜਦੋਂ ਤੋਂ ਸਾਡਾ ਮੁਲਕ ਜਿਹੜਾ ਵੰਡਿਆ ਗਿਆ, ਦੋ ਮੁਲਕ ਬਣੇ, ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਤਣਾਅ ਬਣਿਆ, ਉਹ ਚਾਹੇ ਕਸ਼ਮੀਰ ਦੀ ਸਮੱਸਿਆ ਨੂੰ ਲੈ ਕੇ ਬਣਦਾ ਰਿਹਾ, ਚਾਹੇ ਅੱਤਵਾਦ ਦੇ ਕਰਕੇ ਬਣਦਾ ਰਿਹਾ, ਚਾਹੇ Pakistan ਦੇ ਉੱਪਰ ਇਹ ਦੋਸ਼ ਦਾ ਲੱਗਦੇ ਰਹੇ ਕਿ ਉਹਨੇ ਜਾਣਬੁੱਝ ਕੇ ਘੁਸਪੈਠ ਕੀਤੀ ਸਾਡੇ ਮੁਲਕ ਦੇ ਵਿੱਚ। ਇਸੇ ਤਰ੍ਹਾਂ ਪਹਿਲਗਾਮ ਦੀ ਘਟਨਾ ਵਾਪਰਦੀ ਆ ਔਰ ਇਹ ਦੋਸ਼ ਲੱਗਦਾ Pakistan ਦੇ ਉੱਪਰ ਕਿ ਉਧਰੋਂ ਅੱਤਵਾਦੀ ਆਏ, ਤੇ ਉਸ ਤੋਂ ਬਾਅਦ ਆਪਰੇਸ਼ਨ ਸੰਧੂਰ ਹੁੰਦਾ। Pakistan ਦੇ ਵਿੱਚ ਜਿਹੜੇ ਅੱਤਵਾਦੀ ਟਿਕਾਣੇ ਭਾਰਤੀ ਫੌਜ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਉਹਨਾਂ ਨੂੰ ਤਬਾਹ ਕੀਤਾ ਗਿਆ, ਉਹਨਾਂ ਦੇ ਉੱਪਰ ਅਟੈਕ ਕੀਤਾ ਗਿਆ, ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਜਿਹੜਾ ਮੀਡੀਆ ਸਾਹਮਣੇ ਲਾਈਵ ਆ ਕੇ ਇਹ ਪੱਖ ਰੱਖਿਆ ਜਾਂਦਾ ਕਿ ਅਸੀਂ ਮੁਲਕ ਦੇ ਵਿੱਚ ਜਿਹੜਾ ਵੀ ਘੁਸਪੈਠੀਆ ਉਹਨੂੰ ਇਦਾਂ ਬਰਦਾਸ਼ਤ ਨਹੀਂ ਕਰਾਂਗੇ ਤੇ ਭਾਰਤ ਬਹੁਤ ਮਜ਼ਬੂਤ ਸਥਿਤੀ ਦੇ ਵਿੱਚ ਆ। ਪਰ ਇਹਦੇ ਦੁਆਲ ਬਹੁਤ ਇਹਦੇ ਦੁਆਲੇ ਬਹੁਤ ਸਾਰੇ ਸਵਾਲ ਖੜੇ ਹੋਏ ਕਿ ਕੀ ਜੰਗ ਹੀ ਸਾਰੀਆਂ ਸਮੱਸਿਆਵਾਂ ਦਾ ਹੱਲ ਆ? ਕੀ ਸਾਨੂੰ ਗੁਆਂਢੀ ਮੁਲਕ ਦੇ ਉੱਪਰ ਸਾਰੀਆਂ ਦੋਸ਼ ਦੋਸ਼ ਮੜ੍ਹ ਦੇਣੇ ਚਾਹੀਦੇ ਨੇ? ਕੀ Pakistan ਨੂੰ ਸਾਰੀਆਂ ਗੱਲਾਂ ਕਹਿ ਕੇ ਪਹਿਲਗਾਮ ਦੀ ਘਟਨਾ ਦੇ ਜਿਹੜੇ ਦੋਸ਼ੀ ਨੇ, ਅਸਲ ਦੋਸ਼ੀ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਦੇ ਉੱਪਰ ਜਿਹੜੇ ਸਵਾਲ ਬਣਦੇ ਨੇ, ਸਾਡੇ ਮੁਲਕ ਦੀ ਇੰਟੈਲੀਜੈਂਸ ਦੀ ਚੂਕ, ਸਾਡੇ ਗ੍ਰਹਿ ਮੰਤਰਾਲੇ ਦੀ ਚੂਕ, ਫੌਜੀਆਂ ਜਿਹੜੇ ਫੌਜ ਉੱਥੇ ਲਗਾਤਾਰ ਬਣੀ ਰਹਿੰਦੀ ਆ, ਪਰ ਉਸ ਸਮੇਂ ਦੋ ਹਜ਼ਾਰ ਬੰਦਾ ਇਕੱਠਾ ਹੋਇਆ ਤੇ ਉਹ ਉੱਥੇ ਕੋਈ ਵੀ ਨਹੀਂ ਹੈਗਾ, ਤੇ ਅੱਤਵਾਦੀਆਂ ਦੇ ਕੋਲ ਇੰਨੇ ਹਥਿਆਰ ਕਿੱਥੋਂ ਆਏ, ਤਿੰਨ ਸੌ ਕਿਲੋਮੀਟਰ ਤੱਕ ਅੰਦਰ ਤੱਕ ਕਿਵੇਂ ਆ ਗਏ? ਇਹ ਸਾਰੇ ਸਵਾਲ ਉਹਨਾਂ ਨੂੰ ਕੋਈ ਮੁਖਾਤਬ ਨਹੀਂ ਹੋਇਆ।
ਪੂਰੇ ਜਿਹੜਾ ਨੈਸ਼ਨਲ ਮੀਡੀਆ ਉਹਦੇ ਉੱਪਰ ਤਾਂ ਸਵਾਲ ਲਗਾਤਾਰ ਉੱਠਦੇ ਰਹੇ, ਪੰਜਾਬੀ ਮੀਡੀਆ ਤੇ ਵੀ ਸਵਾਲ ਉੱਠੇ। ਇਹ ਪੰਜਾਬੀ ਮੀਡੀਆ ਨੇ ਵੀ ਕਵਰੇਜ ਜਿੱਦਾਂ ਕਰਨੀ ਚਾਹੀਦੀ ਸੀ ਲੋਕਾਂ ਦੀਆਂ ਸਮੱਸਿਆਵਾਂ ਦੇ ਨਜ਼ਰੀਏ ਤੋਂ, ਉਹ ਨਹੀਂ ਕੀਤੀ। ਜਾਣਬੁੱਝ ਕੇ ਜੰਗ ਐਕਸਕਲੂਸਿਵ ਲਿਖ ਲਿਖ ਕੇ ਉਹਨਾਂ ਨੇ ਸਿਰਫ ਵਿਊ ਲਏ, ਲੋਕਾਂ ਨੂੰ ਡਰਾ ਡਰਾਇਆ, ਲੋਕਾਂ ਨੂੰ ਪੈਨਿਕ ਕੀਤਾ। ਇਹਦੇ ਦੌਰਾਨ ਜਿਹੜੀ ਸਮੱਸਿਆਵਾਂ ਸਾਹਮਣੇ ਆਉਂਦੀਆਂ ਨੇ ਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਮੇਰੇ ਨਾਲ ਨੇ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਫਰੰਟ ਤੇ ਲੜਨ ਵਾਲੇ captain Amarjit kumar, ਉਹਨਾਂ ਨਾਲ ਆਪਾਂ ਗੱਲ ਕਰਾਂਗੇ ਕਿ ਜੰਗ ਦੇ ਹਾਲਾਤ ਕੀ ਹੁੰਦੇ ਨੇ, ਜੰਗ ਜਦੋਂ ਲੱਗਦੀ ਹੈ ਉਦੋਂ ਕੀ ਝੱਲਣਾ ਪੈ ਸਕਦਾ, ਔਰ ਇਹਦੇ ਬਾਰੇ ਇਦਾਂ ਜਸ਼ਨ ਦੇ ਮਾਹੌਲ ਬਣਾਉਣੇ, ਕਿਉਂਕਿ ਨੈਸ਼ਨਲ ਮੀਡੀਆ 'ਚ ਬਣਾਏ ਗਏ ਕਿ ਹੁਣ ਇਸਲਾਮਾਬਾਦ ਕਬਜ਼ੇ 'ਚ ਲੈ ਲਿਆ, ਹੁਣ ਕਰਾਚੀ ਲੈ ਲਿਆ, ਹੁਣ ਲਾਹੌਰ ਲੈ ਲਿਆ, ਇਦਾਂ ਦੀਆਂ ਅਫਵਾਹਾਂ ਫੈਲਾਈਆਂ ਗਈਆਂ। ਉਧਰੋਂ Pakistan ਦੇ ਮੀਡੀਆ ਨੇ ਵੀ ਇਦਾਂ ਹੀ ਕੀਤਾ। ਇਹਦੇ ਬਾਰੇ ਤਮਾਮ ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ।
Thank you, ਬਹੁਤ ਮਿਹਰਬਾਨੀ ਔਲਖ ਸਾਹਿਬ। ਤੁਸੀਂ ਜਿਵੇਂ ਕਿਹਾ ਕਿ ਲੜਾਈ, ਦੇਖੋ ਉਹ ਬਹੁਤ ਦੇਰ ਪਹਿਲਾਂ ਵਾਰਿਸ ਸ਼ਾਹ ਨੇ ਲੜਾਈ ਬਾਰੇ ਲਿਖਿਆ, ਨਾ ਤਾਂ ਉਹਨੂੰ Pakistan ਸਮਝਿਆ ਨੇ ਕੋਈ ਸ਼ਬਦ ਲਿਆ ਤੇ ਨਾ ਉਹਨਾਂ ਦੀ ਆਰਮੀ ਨੇ। ਵਾਰਿਸ ਸ਼ਾਹ ਨੇ ਲਿਖਿਆ, ਸੁਲ੍ਹਾ ਨਾਲ ਜੇ ਮਹਿਕਮਾ ਹੱਥ ਆ ਕੇ, ਸੁਲ੍ਹਾ ਨਾਲ ਜੇ ਮਹਿਕਮਾ ਹੱਥ ਆ ਜੇ, ਉਹਨਾਂ ਨਾਲ ਕੀ ਮਹਿਕਮਾ ਜੰਗ ਦਾ ਜੀ।
ਹੂੰ
ਜੇ ਸੁਲ੍ਹਾ ਨਾਲ ਸਾਡੀ ਬਣ ਗਈ ਤੇ ਜੰਗ ਤਾਂ ਜ਼ਰੂਰੀ ਨਹੀਂ ਹੈ।
ਹੂੰ
ਜੰਗ ਉਹਨਾਂ ਨੂੰ ਪਤਾ ਜਿਹੜੇ ਫੌਜੀ ਨੇ, ਜਿਨ੍ਹਾਂ ਦੇ ਪਰਿਵਾਰਾਂ ਨੇ ਜੰਗ ਝੇਲੀ ਹੈ, ਜੇ ਇੱਕ ਜਵਾਨ ਸ਼ਹੀਦ ਹੋ ਜਾਂਦਾ ਉਹਦੇ ਅੱਠ ਬੰਦੇ ਮਤਲਬ ਉਹਨਾਂ ਨਾਲ ਉਹ ਸੰਬੰਧ ਹੋ ਜਾਂਦੇ ਨੇ, ਮਾਂ, ਪਿਓ, ਭੈਣ, ਭਰਾ, ਬੱਚੇ।
ਹੂੰ
ਉਹਨਾਂ ਨੂੰ ਕੋਈ ਪੁੱਛ, ਉਹਨਾਂ ਨੂੰ ਪਤਾ ਲੱਗੇ, ਕੋਈ ਨਹੀਂ ਕਹੂਗਾ ਕਿ ਜੰਗ ਹੋਣੀ ਚਾਹੀਦੀ ਆ।
ਹੂੰ
ਮੀਡੀਆ ਨੇ ਇੱਕ ਇੰਨਾ ਪੈਨਿਕ ਕ੍ਰੀਏਟ ਕਰਤਾ ਸੀ ਕਿ ਜਿਹੜਾ ਇਕਹੱਤਰ ਦੀ ਲੜਾਈ ਵੇਲੇ Pakistan ਕਰਦਾ ਤਾਂ ਝੂਠੀਆਂ ਖਬਰਾਂ ਦੇ ਕੇ।
ਹੂੰ
ਹੁਣ ਜੇ ਅਸੀਂ ਉੱਥੇ ਪਹੁੰਚ ਗਏ ਹਾਂ, ਹੁਣ ਅਸੀਂ ਲਾਹੌਰ ਪਹੁੰਚ ਗਏ ਹਾਂ, ਹੁਣ ਉਹਨੇ ਰਿਜ਼ਾਈਨ ਕਰਤਾ। ਇਹ ਲੋਕਾਂ ਨੂੰ ਪੈਨਿਕ ਕਰਨ ਦਾ ਕੰਮ ਮੀਡੀਆ ਨੇ ਕੀਤਾ, ਜਿਹੜਾ ਕਿ ਬਹੁਤ ਕੰਮ ਖਰਾਬ ਹੈ। ਅਸੀਂ ਉਹਦੀ ਵਿਰੋਧ ਕਰਦੇ ਹਾਂ। ਹਾਂ, ਜਿੱਥੋਂ ਤੱਕ ਫੌਜ ਦਾ ਤਾਲੁਕ ਹੈ, ਫੌਜ ਫੌਜ ਹੁਕਮ ਮੰਨਦੀ ਆ, ਨਾ ਖੱਬੇ ਦੇਖਦੀ ਆ ਨਾ ਸੱਜੇ, ਤੇ ਸਾਹਮਣੇ ਦੇਖਦੀ ਆ। ਤੇ ਫੌਜ ਨੇ ਜਿਹੜੀ ਕਾਰਵਾਈ ਕਰਨੀ ਸੀ ਤਾਂ ਬਹੁਤ ਕਰਤੀ, ਮਗਰ ਜਿਹੜੀ ਮੀਡੀਆ ਨੇ ਜਾਂ ਜਿਹੜੀਆਂ ਤੁਸੀਂ ਏਜੰਸੀਆਂ ਕਿਹਾ ਕਿ ਵੀ ਉੱਥੋਂ ਇੰਨੇ ਟੈਰਰਿਸਟ ਕਿਵੇਂ ਆ ਗਏ, ਉੱਥੋਂ ਪੁਲਿਸ ਕਿਉਂ ਹਟਾ ਦਿੱਤੀ ਗਈ, ਇਹ ਦੱਸਣ ਦੀ ਖਾਤਰ ਕਿ ਜੀ ਇੱਥੇ ਬਹੁਤ ਅਮਨ ਚੈਨ ਆ, ਹੁਣ ਤਿੰਨ ਸੌ ਸੱਤਰ ਦਾ ਇਫੈਕਟ ਹੋ ਗਿਆ, ਇਹ ਬਹੁਤ ਮੰਦਭਾਗਾ ਹੈ। ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ। ਇਹ ਲੋਕਾਂ ਨੂੰ ਵਹਿਮ 'ਚ ਨਹੀਂ ਪਾਉਣਾ ਚਾਹੀਦਾ, ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ।
ਤੁਸੀਂ ਜੰਗ ਦੇ ਵਿੱਚ ਉਹ ਮਾਹੌਲ ਦੇਖਿਆ ਜੀ, ਇਕਹੱਤਰ ਦੇ ਵਿੱਚ ਫਰੰਟ ਤੇ ਲੜੇ ਤਾਂ ਤੁਹਾਡੇ ਖੁਦ ਦੇ ਵੀ ਗੋਲੀ ਲੱਗ ਕੇ ਲੰਘ ਜਾਂਦੀ ਹੈ। ਉਹ ਜਦੋਂ ਉਹ ਮਾਹੌਲ ਬਣਦਾ, ਉਹਦੇ ਨਾਲ ਜਦੋਂ ਚੀਜ਼ਾਂ ਜੁੜੀਆਂ ਹੁੰਦੀਆਂ ਨੇ, ਜਿਵੇਂ ਤੁਸੀਂ ਦੱਸ ਰਹੇ ਸੀ ਆਫ ਕੈਮਰਾ ਕਿ ਫਾਦਰ ਸਾਹਿਬ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਕਿ ਸਾਡੇ ਦੋਨੇ ਮੁੰਡੇ ਨੇ ਉੱਥੇ ਫਰੰਟ ਤੇ ਨੇ, ਤਾਂ ਉਹ ਪਰਿਵਾਰ ਦੇ ਵਿੱਚ ਵੀ ਤਾਂ ਉਦਾਂ ਦੀਆਂ ਚੀਜ਼ਾਂ ਵਾਪਰਦੀਆਂ ਨੇ।
ਦੇਖੋ ਜੀ, ਮੈਂ ਮੇਰੇ ਵੱਡੇ ਭਾਈ ਸਾਹਿਬ ਮੇਜਰ ਸੰਤੋਸ਼ ਕੁਮਾਰ ਸੱਤ ਸਿੱਖੋ ਚਾਈਨਾ ਦੇ ਬਾਰਡਰ ਤੇ ਸੀਗੇ। ਸਾਡੇ ਜੀਜਾ ਜੀ ਕਰਨਲ ਰਤਨ, ਉਹ ਪੁਲ ਕੰਜਰੀ ਅੰਮ੍ਰਿਤਸਰ ਤੇ ਸੀਗੇ। ਸਾਡੇ ਪਿਤਾ ਜੀ ਬਾਅਦ ਚ ਪਤਾ ਲੱਗਦਾ ਕਿ ਉਹ ਰਿਟਾਇਰ ਹੋਏ ਸਨਗੇ, ਉਹ ਇੱਕ ਟਾਈਮ ਰੋਟੀ ਖਾ ਕੇ ਪਾਠ ਕਰਦੇ ਰਹਿੰਦੇ ਸਨਗੇ। ਉਹਨਾਂ ਕੋਲੇ ਕੋਈ ਅਫਵਾਹਾਂ ਆਉਂਦੀਆਂ ਸੀ ਜੀ ਇੱਥੋਂ ਦੀ ਇੱਕ ਸਪੈਸ਼ਲ ਗੱਡੀ ਲੰਘੀ ਆ, ਸਾਨੂੰ ਲੱਗਿਆ ਕਿ ਤੁਹਾਡੇ ਬੇਟਿਆਂ ਦੋਨਾਂ ਦੇ ਉਹਨਾਂ 'ਚ ਡੈੱਡ ਬੋਡੀ ਗਈਆਂ ਨੇ। ਤੇ ਸਾਡੇ ਪਿਤਾ ਜੀ ਕਹਿੰਦੇ ਵੀ ਮੇਰੇ ਦੋ ਵੱਡੇ ਤੇ ਸਾਰੇ ਨੇ, ਜੇ ਜੋ ਕੋਈ ਗੱਲ ਹੋਊਗੀ ਸਾਨੂੰ ਪਤਾ ਲੱਗ ਜੂ, ਅਸੀਂ ਕਿਸੇ ਨੂੰ ਬਲੀਵ ਨਹੀਂ ਕਰਨਾ। ਪਰ ਉਸ ਟਾਈਮ ਤੇ ਦੂਰਦਰਸ਼ਨ ਚੱਲਦਾ ਸੀਗਾ, ਦੂਰਦਰਸ਼ਨ ਜਾਂ ਰੇਡੀਓ ਤੇ ਕੋਈ ਇਹੋ ਜਿਹੀ ਨਿਊਜ਼ ਨਹੀਂ ਆਉਂਦੀ ਸੀ।
ਉਹ ਤੇ ਸਿਰਫ ਹੌਸਲਾ ਹੀ ਦਿੰਦੇ ਸਨਗੇ ਕਿ ਜੇ ਮਤਲਬ ਕਿ ਫੌਜਾਂ ਬਹੁਤ ਤਰੀਕੇ ਨਾਲ ਲੜ ਰਹੀਆਂ, ਫੌਜਾਂ ਦੇ ਨਾਲ ਆ, ਕੋਈ ਅਫਵਾਹ ਨਹੀਂ ਉੱਡਦੀ ਸੀਗੀ ਉਹ।
ਹੂੰ ਹੂੰ
ਤੋ ਉਹ ਫੈਕਟਰ ਉਹੀ ਆ ਕਿ ਜਦੋਂ ਸਾਨੂੰ ਬਚਾਉਂਦੀ ਆ ਕੋਈ ਲੜਾਈ 'ਚ। ਅਸੀਂ ਦੇਖਿਆ, ਮੇਰੀ ਤਾਂ ਉਮਰ ਬਹੁਤ ਘੱਟ ਸੀ, ਡੇਢ ਸਾਲ ਦੀ ਸਰਵਿਸ ਸੀ, ਬਾਈ ਸਾਲ ਦੀ ਸੀ। ਉੱਥੇ ਇਹੀ ਆ ਕਿ ਜੇ ਤਾਂ ਤੁਹਾਨੂੰ ਕੋਈ ਗੋਲੀ ਮਾਰਨ ਵਾਸਤੇ ਬਣ ਗਈ, ਤੁਹਾਨੂੰ ਕੋਈ ਬਚਾ ਨਹੀਂ ਸਕਦਾ।
ਹੂੰ
ਜੇ ਗੋਲੀ ਨਹੀਂ ਬਣੀ ਤਾਂ ਕੋਈ ਤੁਹਾਨੂੰ ਮਾਰ ਨਹੀਂ ਸਕਦਾ। ਗੋਲੀ ਸੱਜੇ ਪਾਸੇ ਦੀ, ਖੱਬੇ ਪਾਸੇ ਦੀ ਲੰਘ ਜਾਂਦੀ ਆ। ਇਹ ਮਹਾਰਾਜ ਦੀ ਕਿਰਪਾ ਜਾਂ ਤੁਹਾਡੇ ਪਰਿਵਾਰ ਜਿਹੜਾ ਤੁਹਾਡੇ ਵਾਸਤੇ ਦੁਆਵਾਂ ਮੰਗ ਰਹੇ ਨੇ, ਉਹਨਾਂ ਦਾ ਫਰਕ ਹੀ ਆ। ਫੌਜੀ ਜਿਹੜਾ ਹੈਗਾ, ਨਾ ਤਾਂ ਦਵਾਈ ਨਾਲ ਜਿਉਂਦਾ, ਨਾ ਕਿਸੇ ਚੀਜ਼ ਨਾਲ, ਦੁਆਵਾਂ ਨਾਲ ਜਿਉਂਦਾ ਫੌਜੀ।
ਹੂੰ
ਜੇ ਉਹਨੂੰ ਦੁਆਵਾਂ ਮਿਲਦੀਆਂ ਰਹਿੰਦੀਆਂ ਤਾਂ ਫੌਜੀ ਦਾ ਹੌਸਲਾ ਕਾਇਮ ਰਹਿੰਦਾ।
ਹੂੰ
ਜੇ ਉਹਨੂੰ ਕੋਈ ਇਹੋ ਜਿਹੀ ਗਲਤ ਇਨਫੋਰਮੇਸ਼ਨ ਦਾ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਇਹ ਹੋ ਗਿਆ, ਤਾਂ ਉਹ ਵੀ, ਅਸੀਂ ਵੀ ਹੱਸਦੇ ਹੁੰਦੇ ਸੀਗੇ ਕਿ ਜੇ ਉਹ Pakistan ਵਾਲੇ ਕਹਿ ਰਹੇ ਜਲੰਧਰ ਤਾਈਂ ਸਾਡੀ ਫੌਜ ਪਹੁੰਚ ਗਈ ਜੀ ਜਲੰਧਰ, ਮਤਲਬ ਕਿ ਝੂਠੀ ਅਫਵਾਹ ਜਿਹੜੀ ਹੈਗੀ ਆ ਉਹ ਬਹੁਤ ਨੁਕਸਾਨ ਕਰਦੀ ਆ। ਹਾਸੋ ਹੀ ਨਹੀਂ ਆ। ਅੱਜ ਕੱਲ੍ਹ ਤੁਸੀਂ ਨਹੀਂ ਦੱਬ ਦੇ ਸਕਦੇ ਹੋ ਇਹ ਗੱਲਾਂ, ਔਰ ਨਾ ਤਾਂ ਕਿਸੇ ਸਰਕਾਰ ਨੂੰ ਕਰਨਾ ਚਾਹੀਦਾ, ਨਾ ਹੀ ਮੀਡੀਆ ਨੂੰ ਕਰਨਾ ਚਾਹੀਦਾ।
ਹੂੰ ਸਰਕਾਰ ਦਾ ਜਿਹੜਾ ਸਵਾਲ ਹੈ ਜੀ, ਜਿਵੇਂ ਸਰਕਾਰਾਂ ਦੇ ਲੈਵਲ ਤੇ ਬਿਆਨਬਾਜ਼ੀਆਂ ਬਹੁਤ ਹੁੰਦੀਆਂ, Pakistan ਸਰਕਾਰ ਨੇ ਵੀ ਦਾਅਵੇ ਕੀਤੇ, ਭਾਰਤ ਸਰਕਾਰ ਨੇ ਵੀ ਦਾਅਵੇ ਕੀਤੇ, ਪਰ ਜਿਹੜਾ ਫਰੰਟ ਤੇ ਲੜਨ ਵਾਲਾ ਫੌਜੀ ਆ, ਉਹ ਜਵਾਨ, ਉਹ ਦੂਜਾ ਜਿਹੜੇ ਸਿਵਿਲੀਅਨ ਨੇ ਜਿਨ੍ਹਾਂ ਦੇ ਘਰਾਂ ਦੇ ਅੰਦਰ ਉਹ ਡਰ ਦਾ ਮਾਹੌਲ ਬਣ ਜਾਂਦਾ। ਤੁਸੀਂ ਬਿਆਨ ਦੇ ਕੇ ਚੁੱਪ ਕਰ ਗਏ ਜਾਂ ਬਿਆਨ ਦਾਗੀ ਜਾ ਰਹੇ ਹੋ ਉਧਰੋਂ ਉਧਰ, ਉਧਰੋਂ ਉਧਰ। ਸਾਡੇ ਜਿਹੜੇ ਜਵਾਨ ਨੇ ਬਾਰਡਰ ਤੇ ਜਾਂ ਜਿਹੜੇ ਉਹਨਾਂ ਦੇ ਨਾਲ ਜੁੜੇ ਲੋਕ ਨੇ, ਜਿਹੜੇ ਬਾਰਡਰ ਤੇ ਰਹਿਣ ਵਾਲੇ ਸਿਵਿਲੀਅਨ ਨੇ, ਉਹਨਾਂ ਦਾ ਕਿਉਂ ਨਹੀਂ ਸੋਚਿਆ ਜਾਂਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਕਿ ਇਕਹੱਤਰ ਦੀ ਲੜਾਈ, ਪੈਂਹਠ ਦੀ ਲੜਾਈ, ਅਸੀਂ ਸਾਰੇ ਇੰਨੇ ਖੁਸ਼ਕਿਸਮਤ ਸਾਂ ਕਿ ਮੋਬਾਈਲ ਟੈਲੀਫੋਨ ਨਹੀਂ ਸੀਗੇ, ਸਾਨੂੰ ਕੋਈ ਮੀਡੀਆ ਦਾ ਕੋਈ ਨਹੀਂ ਪਤਾ ਲੱਗਦਾ ਸੀ, ਆਪਣੇ ਆਪ ਲੜਦੇ ਸੀ ਬਿਨਾਂ ਕਿਸੇ ਖਬਰ ਤੋਂ। ਹੁਣ ਤਾਂ ਉਹਨਾਂ ਨੂੰ ਉੱਥੇ ਜਾ ਕੇ ਝੂਠੀਆਂ ਖਬਰਾਂ ਤਾਂ ਮੋਬਾਈਲ ਟੈਲੀਫੋਨ ਮਿਲਦੀਆਂ ਰਹਿੰਦੀਆਂ ਨੇ, ਤਾਂ ਉਹ ਉਹ ਉਹਦਾ ਬਹੁਤ ਫਰਕ ਪੈਂਦਾ ਉਹਦੇ ਨਾਲ।
ਹੂੰ
ਬਾਕੀ ਤੁਸੀਂ ਕੀ ਪੁੱਛਿਆ ਸੀ?
ਕਿ ਇਹਦਾ ਪਰਿਵਾਰਾਂ ਤੇ ਨੁਕਸਾਨ ਕੀ ਆ? ਪਰਿਵਾਰਾਂ ਦੇ
ਪਰਿਵਾਰਾਂ ਤੇ ਨੁਕਸਾਨ ਇਹ ਆ ਜੀ ਕਿ ਪਰਿਵਾਰ ਦਾ ਜੇ ਇੱਕ ਫੌਜੀ ਮਰ ਜਾਂਦਾ ਤਾਂ ਉਹਦੇ ਅੱਠ ਬੰਦੇ ਪ੍ਰਭਾਵਿਤ ਹੁੰਦੇ ਜ਼ਿੰਦਗੀ ਭਰ ਵਾਸਤੇ।
ਹੂੰ
ਉਹਨਾਂ ਨੂੰ ਦੇਖੋ, ਜਿਹੜੀ ਤੁਸੀਂ ਦੱਸਿਆ ਜਿਵੇਂ ਬਾਰਡਰ ਚੋਂ ਬੰਦੇ ਵਿਚਾਰੇ ਨਿਕਲਦੇ ਨੇ, ਕੋਈ ਬੰਦਾ ਉੱਥੇ ਨਹੀਂ ਜਾਂਦਾ, ਕੋਈ ਪੋਲੀਟੀਸ਼ੀਅਨ ਨਹੀਂ ਉਹਦੀ ਹੈਲਪ ਕਰਦਾ, ਕੋਈ ਟਰਾਂਸਪੋਰਟ ਨਹੀਂ ਕਰਦੀ। ਤੁਸੀਂ ਆਪਣੇ ਸਾਈਕਲਾਂ ਤੋਂ ਲੱਗ ਕੇ ਬੱਚਿਆਂ ਨੂੰ ਮੋਢਿਆਂ ਤੇ ਚੱਕ ਕੇ ਲਿਆ ਰਹੇ ਨੇ ਵਿਚਾਰੇ।
ਹੂੰ
ਉਹਨਾਂ ਦਾ ਕਸੂਰ ਇਹ ਹੈ ਕਿ ਉਹਨਾਂ ਦੀ ਜ਼ਮੀਨ ਉੱਥੇ ਆ, ਉਹ ਆਪਣੀ ਰੋਜ਼ੀ ਰੋਟੀ ਛੱਡ ਨਹੀਂ ਸਕਦੇ, ਪਰ ਉਹਨਾਂ ਦੀ ਸਰਕਾਰ ਕੋਈ ਮਦਦ ਨਹੀਂ ਕਰਦੀ।
ਹੂੰ ਹੂੰ
ਕਿਸੇ ਨੂੰ ਸਕੂਲ 'ਚ ਜਾ ਕੇ ਬਿਠਾਤਾ, ਕਿਸੇ ਨੂੰ ਕਿੱਥੇ ਬਿਠਾਤਾ, ਉਹਨਾਂ ਵਾਸਤੇ ਕਿਉਂ ਨਹੀਂ ਇਹ ਜੀ ਮਤਲਬ ਕਿ ਅਕਮੋਡੇਸ਼ਨ ਬਣਾਈ ਜਾਂਦੀ ਕਿ ਉਹ ਗੁਰਦੁਆਰਾ ਸਾਹਿਬ ਨੇ ਜਿੱਥੇ ਨਾ ਨਹੀਂ ਹੁੰਦੀ ਬੰਦੇ ਜਾਂਦੇ ਨੇ, ਮਗਰ ਹੋਰ ਕੋਈ ਉਹਨਾਂ ਕੋਲੇ ਥਾਂ ਨਹੀਂ ਵਿਚਾਰਿਆਂ ਕੋਲੇ, ਸੜਕ ਦੇ ਕਿਨਾਰੇ ਬੈਠੇ ਰਹਿੰਦੇ ਨੇ, ਰੋਟੀ ਪਕਾਉਂਦੇ ਰਹਿੰਦੇ।
ਹੂੰ ਹੂੰ ਅੱਛਾ, ਜਿਵੇਂ ਇੱਕ ਫੌਜੀ ਜਵਾਨ ਫੱਟੜ ਹੋ ਜਾਂਦਾ ਜਦੋਂ, ਉਸ ਤੋਂ ਬਾਅਦ ਉਹਦੀ ਜ਼ਿੰਦਗੀ ਬਹੁਤ ਤਰਸਯੋਗ ਹੋ ਜਾਂਦੀ ਉਹਦੇ ਨਾਲ, ਕਿਉਂਕਿ ਕੋਈ ਪੈਨਸ਼ਨਾਂ ਨਹੀਂ, ਕੋਈ ਭੱਤੇ ਨਹੀਂ, ਬਹੁਤ ਵਾਰੀ ਧਿਆਨ ਹੀ ਨਹੀਂ ਦਿੱਤਾ ਜਾਂਦਾ।
ਦੇਖੋ ਜੀ, ਬੜਾ ਅੱਛਾ ਸਵਾਲ ਪੁੱਛਿਆ ਤੁਸੀਂ ਮੋਹਨ ਜੀ, ਕਿ ਜਦੋਂ ਸਾਡਾ ਲੜਾਈ 'ਚ ਕੋਈ ਬੰਦਾ ਜ਼ਖਮੀ ਹੋ ਜਾਂਦਾ, ਉਹਨੂੰ ਅਸੀਂ ਛੱਡ ਕੇ ਨਹੀਂ ਆਉਂਦੇ, ਚਾਹੇ ਦੁਸ਼ਮਣ ਦੇ ਏਰੀਏ 'ਚ ਸਾਡੇ ਉਹਨੂੰ ਇਵੈਕੂਏਟ ਕਰਦੇ ਬੰਦੇ ਮਰ ਜਾਂਦੇ ਨੇ, ਅਸੀਂ ਜ਼ਖਮੀ ਨੂੰ ਛੱਡ ਕੇ ਨਹੀਂ ਆਉਂਦੇ।
ਇਹ ਹੂੰ ਹੂੰ ਹੂੰ
ਜ਼ਖਮੀ ਨੂੰ ਬਚਾਉਣਾ ਪਹਿਲੀ ਗੱਲ ਆ, ਔਰ ਸਾਡੇ ਜ਼ਖਮੀ ਬਚੇ ਵੀ ਨੇ ਜਿਹੜੇ ਕਿ ਮਤਲਬ ਕਿ ਮਰਨ ਦੇ ਸੀ, ਕਿਉਂਕਿ ਉਹਨਾਂ ਨੂੰ ਠੀਕ ਟਾਈਮ ਤੇ ਲਿਆ ਕੇ ਪਿੱਛੇ ਭੇਜ ਦਿੰਦੇ ਸੀਗੇ। ਔਰ ਜਿੱਥੋਂ ਤਾਈਂ ਤੁਸੀਂ ਗੱਲ ਕਰਦੇ ਹੋ ਕਿ ਦੇਖੋ ਲੜਾਈ ਤੋਂ ਬਾਅਦ ਡਿਸੇਬਿਲਟੀ ਪੈਨਸ਼ਨ ਮਿਲਦੀ ਆ। ਹੁਣ ਮਿਨਿਸਟਰੀ ਆਫ ਡਿਫੈਂਸ ਉਹਨਾਂ ਤੇ ਕੇਸ ਕਰਦੀ ਹੈ ਕਿ ਜੀ ਇਹ ਇਹਨਾਂ ਨੂੰ ਨਾ ਮਿਲੀ ਜਾਏ। ਔਰ ਉਹ ਇਹ ਕਿ ਜਿਹੜੇ ਬੰਦਾ ਜ਼ਖਮੀ ਹੋ ਗਿਆ ਜਾਂ ਜਿਹੜੇ ਬੰਦੇ ਨੇ ਜਾਨ ਦੇਤੀ, ਇਹ ਤੋਂ ਵੱਡੀ ਕੁਰਬਾਨੀ ਕੀ ਹੋ ਸਕਦੀ ਹੈ?
ਹੂੰ
ਜੇ ਉਹ ਬੰਦੇ ਤੇ ਲੜਾਈ 'ਚ ਜਾਂ ਫੌਜ ਦੀ ਨੌਕਰੀ ਦੇ ਦੌਰਾਨ ਕੋਈ ਸੱਟ ਲੱਗਦੀ ਆ ਤੇ ਫੌਜ ਨੂੰ ਡਿਸਓਨ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਦੇ ਕਰਕੇ ਜਿਹੜੀ ਭਰਤੀਆਂ ਨਹੀਂ ਹੋ ਰਹੀਆਂ, ਇਹਦੇ ਕਰਕੇ ਜਿਹੜੇ ਜਿਹੜੇ ਸੈਂਟਰ ਨੇ ਆਪਣੇ ਰਿਕਰੂਟਮੈਂਟ ਸੈਂਟਰ, ਉਹ ਖਾਲੀ ਪਏ ਨੇ।
ਹੂੰ ਹੂੰ
ਕੋਈ ਚਾਰ ਸਾਲ ਦੇ ਨੌਕਰੀ ਤੇ ਨਹੀਂ ਜਾਣਾ ਚਾਹੁੰਦਾ। ਉਹਨਾਂ ਨੂੰ ਪਤਾ ਕਿ ਨੌਕਰੀ ਤੋਂ ਬਾਅਦ ਸਾਡੀ ਪਰਿਵਾਰ ਨਾਲ ਇਹ ਹੁੰਦੀ ਆ ਤੇ ਕਿਉਂ ਜਾਈਏ। ਉਹ ਪ੍ਰਾਈਵੇਟ ਸਿਕਿਉਰਿਟੀ ਜਿਹੜੀ ਹੈਗੀ ਉੱਥੇ ਲੱਗ ਜਾਂਦੇ ਲੋਕ।
ਹੂੰ
ਤੋ ਤਾਂ ਫੌਜ ਨੂੰ ਕਰਨ ਦੀ ਖਾਤਰ ਕੁਝ ਸੁਧਾਰ ਹੋਣੇ ਬਹੁਤ ਜ਼ਰੂਰੀ ਨੇ ਤਾਂ ਕਿ ਫੌਜ ਜਾਂਦੀ ਰਹੇ।
ਹੂੰ
ਹੁਣ ਦੇਖੋ, ਵੈਟਰਨ ਤਾਂ ਜਾਣਗੇ ਜਾਣਗੇ, ਸਰਕਾਰ ਕੋਈ ਹੋਏ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਸਾਨੂੰ ਜਦੋਂ ਪਤਾ ਲੱਗੇ, ਹੁਣ ਚਿੱਠੀ ਮੈਨੂੰ ਕਿਸੇ ਨੇ ਕਹਿ ਕੇ ਥੋੜਾ ਲਿਖਵਾਈ ਸੀ, ਮੇਰੇ ਵਰਗੇ ਹੋਰ ਮੈਥੋਂ ਵੀ ਜ਼ਿਆਦਾ ਬੰਦਿਆਂ ਕੋਲੇ ਜਜ਼ਬਾ ਹੈ, ਪਰ ਉਹਨਾਂ ਨੇ ਚਿੱਠੀ ਲਿਖੀ ਨਹੀਂ, ਮੈਂ ਚਿੱਠੀ ਲਿਖਤੀ, ਫਰਕ ਇੰਨਾ ਹੀ ਆ।
ਹੂੰ
ਪਰ ਅਸੀਂ ਸਾਰੇ ਜਾਣ ਨੂੰ ਤਿਆਰ ਆ। ਮੇਰੀ ਪਲਟਨ ਦੇ ਕੋਈ ਤਿੰਨ ਸੌ ਪੱਚੀ ਅਫਸਰ ਨੇ, ਉਹਨਾਂ 'ਚ ਜਨਰਲ ਵੀ ਨੇ, ਉਹਨਾਂ 'ਚ ਬ੍ਰਿਗੇਡੀਅਰ ਨੇ, ਸਭ ਕਹਿੰਦੇ ਅਸੀਂ ਜਾਣ ਨੂੰ ਤਿਆਰ ਆ। ਇਹ ਨਹੀਂ ਕਿ ਬ੍ਰਿਗੇਡੀਅਰ ਜਾ ਕੇ ਉੱਥੇ ਬ੍ਰਿਗੇਡੀਅਰ ਕਰੂਗਾ, ਜਵਾਨ ਦੀ ਜੇ ਸਾਨੂੰ ਰਾਈਫਲ ਫੜਾ ਦਿਓ ਤੇ ਅਸੀਂ ਅੱਗੇ ਜਾਣ ਨੂੰ ਤਿਆਰ ਆ। ਫੌਜ ਨੂੰ ਅਸੀਂ ਲੈਟ ਡਾਊਨ ਨਹੀਂ ਕਰਨ ਦਿੰਦੇ ਕਿਸੇ ਹਾਲਤ 'ਚ ਵੀ। ਫੌਜ ਫੌਜ 'ਚ ਗਿਣਤੀ ਦੀ ਘੱਟ ਕਮੀ ਨਹੀਂ ਹੋਏਗੀ, ਅਸੀਂ ਤੁਹਾਨੂੰ ਯਕੀਨ ਦਿੰਦੇ ਹਾਂ।
ਤੁਸੀਂ ਚਿੱਠੀ ਲਿਖਦੇ ਹੋ, ਇੰਨਾ ਜਜ਼ਬਾ ਹੈਗਾ ਸਾਡੇ 'ਚ, ਪਰ ਉਹ ਜਦੋਂ ਜਜ਼ਬੇ ਨੂੰ ਮਤਲਬ ਲੀਡਰ ਆਪਦੇ ਉਹਦੇ ਲਈ ਵਰਤਦੇ ਨੇ, ਉਦੋਂ ਉਹ ਔਖ ਨਹੀਂ ਮਹਿਸੂਸ ਹੁੰਦੀ ਵੀ ਯਾਰ?
ਨਹੀਂ ਨਹੀਂ, ਉਹ ਸਾਨੂੰ ਪਤਾ ਕਿ ਮਤਲਬ ਕਿ ਫੌਜੀਆਂ ਦੇ ਚੁੱਲ੍ਹੇ ਤੇ ਰੋਟੀ ਸਾਰੇ ਹਰ ਇੱਕ ਪੋਲੀਟੀਸ਼ੀਅਨ ਪਾਰਟੀ ਪਕਾਉਂਦੀ ਹੈ, ਪਰ ਕਿਸੇ ਇੱਕ ਕੋਈ ਇੱਕ ਪੋਲੀਟੀਸ਼ੀਅਨ ਆਪਣਾ ਬੱਚਾ ਫੌਜ 'ਚ ਭੇਜਦਾ?
ਹੂੰ
ਤੁਸੀਂ ਦੇ ਉਹ ਇੱਕ ਮੈਨੂੰ ਦੱਸ ਦਿਓ ਜਿਹਦਾ ਬੱਚਾ ਫੌਜ 'ਚ ਅੱਗੇ ਗਿਆ। ਕੋਈ ਇੱਕ ਅੱਧਾ ਹੋਣਾ ਗਲਤੀ ਨਾਲ, ਕੋਈ ਨਹੀਂ ਭੇਜਦਾ।
ਹੂੰ
ਜੇ ਆਪਣੇ ਬੱਚੇ ਉਹ ਭੇਜਣ ਤਾਂ ਲੋਕਾਂ ਨੂੰ ਵੀ ਦੇਖੋ, ਇਹਦਾ ਦਾ ਬੱਚਾ ਆਪਣਾ ਭੇਜਿਆ ਤੇ ਮੈਂ ਵੀ ਜਾਵਾਂ। ਹੁਣ ਮੇਰੇ ਵੱਡੇ ਭਾਈ ਦੇ ਫੌਜ 'ਚ ਗਏ ਸਨ, ਮੇਰੇ ਉਹ ਰੋਲ ਮਾਡਲ ਨੇ, ਉਹਨਾਂ ਨੂੰ ਦੇਖ ਕੇ ਮੈਂ ਕਿਹਾ ਕਿ ਮੈਂ ਵੀ ਫੌਜ 'ਚ ਜਾਵਾਂ।
ਹੂੰ
ਜੇ ਸਰਕਾਰ ਇਹੋ ਜਿਹਾ ਕੰਮ ਕਰਦੇ, ਜਿਹੜੇ ਬੰਦੇ ਬਿਊਰੋਕਰੈਟ ਨੇ, ਜਿਹੜੇ ਸਾਡੇ ਲੀਡਰ ਨੇ, ਉਹ ਅੱਗੇ ਆ ਕੇ ਬੰਦੇ ਭੇਜਣ। ਹੁਣ ਕੋਈ ਬੰਦਾ ਤੁਸੀਂ ਬਾਰਡਰ ਤੇ ਨਜ਼ਰ ਨਹੀਂ ਆਉਂਦਾ ਹੋਗਾ। ਮਾਨ ਸਾਹਿਬ ਨੇ ਵੀ ਮੇਰੇ ਖਿਆਲ ਹੁਣ ਕੋਈ ਆਪਣੇ ਮਿਨਿਸਟਰ ਭੇਜੇ ਨੇ, ਕੋਈ ਹੁਣ ਭੇਜੇ ਨੇ ਜਦੋਂ ਵੀ ਲੋਕ ਉੱਥੋਂ ਉੱਠ ਕੇ ਆ ਚੁੱਕੇ ਸਨ।
ਹੂੰ
ਜਾਣਾ ਉਦੋਂ ਚਾਹੀਦਾ ਸੀ ਜਦੋਂ ਲੋਕ ਵਿਚਾਰੇ ਉੱਥੇ ਉੱਥੋਂ ਉੱਠ ਕੇ ਭੱਜ ਕੇ ਆਏ ਸਨ।
ਹੂੰ
ਹੁਣ ਜਦੋਂ ਵਾਪਸ ਜਾਣਗੇ, ਉਹਨਾਂ ਨੇ ਤਾਂ ਖੇਤੀ ਕਰਨੀ, ਉਹਨਾਂ ਦੀ ਜ਼ਮੀਨ ਬਾਰਡਰ ਤੇ, ਉਹਨਾਂ ਵਾਸਤੇ ਕੋਈ ਚਾਰਾ ਨਹੀਂ ਵਿਚਾਰਿਆਂ ਵਾਸਤੇ।
ਹੂੰ
ਉਹਨਾਂ ਨੂੰ ਸਪੈਸ਼ਲ ਉੱਥੇ ਪੈਕੇਜ ਦੇਣਾ ਚਾਹੀਦਾ, ਜਿਨ੍ਹਾਂ ਦੀ ਖੇਤੀ ਹੋਣੀ ਚਾਹੀਦੀ ਹੈ। ਉਹਨਾਂ ਨੂੰ ਸਰਕਾਰ ਨੂੰ ਉਹਨਾਂ ਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਜਿਹੜੇ ਬਾਰਡਰ ਦੇ ਉੱਤੇ ਜਾ ਕੇ ਖੇਤੀ ਕਰਦੇ।
ਅੱਛਾ, ਜੰਗ ਦਾ ਫਾਇਦਾ ਕਿਹਨੂੰ ਹੁੰਦਾ? ਜਿਵੇਂ ਹੁਣ ਸਰਕਾਰਾਂ ਦੇ ਲੈਵਲ ਤੇ ਬਿਆਨ ਦਾਗ ਤੇ ਜੰਗ ਲੱਗ ਗਈ, ਆਮ ਲੋਕ ਤਾਂ ਮਾਰੇ ਜਾਂਦੇ ਨੇ।
ਦੇਖੋ ਜੀ, ਫਾਇਦਾ ਤਾਂ ਹੁੰਦਾ ਜਿਹੜੇ ਟ੍ਰੇਡਰ ਨੂੰ ਫਾਇਦਾ ਹੁੰਦਾ, ਜਿਹੜੇ ਜਿਹੜਾ ਦੁਕਾਨ ਕਰਦਾ ਕਰਿਆਨੇ ਦੀ, ਉਹਦਾ ਅੱਜ ਪਿਆ ਸਮਾਨ ਹੀ ਪੰਜਾਹ ਰੁਪਏ ਦਾ ਸੌ ਰੁਪਏ ਦਾ ਹੋ ਜਾਂਦਾ।
ਹੂੰ ਹੂੰ
ਆਹ ਥੋੜਾ ਇੰਨਾ ਕੁ ਪੈਨਿਕ ਲੱਗਾ, ਸਾਡੇ ਅੰਦਰ ਇੱਥੇ ਦੁਕਾਨਾਂ ਨੇ, ਉਹ ਖਾਲੀ ਹੋ ਗਈਆਂ ਸੜੀਏ, ਕਿਉਂਕਿ ਫਰੂਟ ਔਰ ਵੈਜੀਟੇਬਲ ਜ਼ਿਆਦਾ ਤਾਂ ਨਹੀਂ ਲੈ ਸਕਦੇ ਕਿ ਇਹ ਖਰਾਬ ਹੋ ਜਾਂਦੇ ਨੇ।
ਹੂੰ
ਅਦਰਵਾਈਜ਼ ਜਿਹੜੇ ਟ੍ਰੇਡਰ ਨੇ ਉਹ ਤਾਂ ਲੜਾਈ ਚਾਹੁੰਦੇ ਨੇ, ਵੱਡੇ ਟ੍ਰੇਡਰ ਨੇ ਜਿਹੜੇ ਜਿਹੜੇ ਹੁਣ ਜਿਵੇਂ ਅਮਰੀਕਾ ਹੈ, ਹੁਣ ਦੋਨਾਂ ਨੂੰ ਕਹਿ ਰਿਹਾ, Pakistan ਨੂੰ ਕਹਿ ਰਿਹਾ ਕਿ ਇਹ ਬਹੁਤ ਮਹਾਨ ਦੇਸ਼ ਹੈ।
ਹੂੰ
ਕਿੱਥੇ ਮਹਾਨ ਦੇਸ਼ ਹੈ? ਉਹਨਾਂ ਨੇ ਆਪਣਾ ਸਮਾਨ ਵੇਚਣਾ। ਉਹ ਟਰੰਪ ਵੀ ਮਤਲਬ ਕਿ ਇੱਕ ਅਫਵਾਹ ਹੀ ਫੈਲਾ ਰਿਹਾ ਬਹੁਤ ਜ਼ਿਆਦਾ, ਕਹਿ ਰਿਹਾ ਇਹ ਇਹ ਜਿਹੜੀ ਸੀਜ਼ ਫਾਇਰ ਹੈ ਮੇਰੇ ਖਾਤਰ ਹੋਈ ਹੈ, ਉਹਦੇ ਖਾਤਰ ਕਿਵੇਂ ਹੋਈ ਹੈ?
ਹੂੰ
ਕਿਵੇਂ ਹੋ ਹੀ ਨਹੀਂ ਸਕਦੀ।
ਹੂੰ
ਤੇ ਨਾ ਹੀ ਉਹਨੂੰ ਇਸ 'ਚ ਹਿੱਸਾ ਲੈਣਾ ਚਾਹੀਦਾ, ਕਿਉਂਕਿ ਇਹ ਸਾਡੀ ਮਿਊਚੁਅਲ ਅੰਡਰਸਟੈਂਡਿੰਗ ਜਿਹੜੀ ਹੋਣੀ ਚਾਹੀਦੀ ਆ। ਔਰ ਦੂਸਰੀ ਮੈਂ ਤੁਹਾਨੂੰ ਔਲਖ ਸਾਹਿਬ ਇਹ ਦੱਸ ਦਿਆਂ ਕਿ ਪੁਰਾਣੀ ਪੈਂਹਠ ਦੀ ਇਕਹੱਤਰ ਦੀ ਲੜਾਈ 'ਚ ਅਸੀਂ ਉਹਨਾਂ ਦੇ ਤਰਾਨਵੇਂ ਹਜ਼ਾਰ ਫੌਜੀ ਛੱਡਤੇ ਸੀਗੇ। ਸਾਡੇ ਫੌਜੀ ਵਿਚਾਰੇ ਦੋ ਸੌ ਫੌਜੀ ਜਿਹੜੇ ਪੈਂਹਠ ਦੇ ਇਕਹੱਤਰ ਦੀ ਲੜਾਈ ਦੇ ਉੱਤੇ ਪੀਓਡਬਲਿਊ ਨੇ, ਉਹਨਾਂ ਨੂੰ ਕਿਸੇ ਸਰਕਾਰ ਨੇ ਵਾਪਸ ਲਾਉਣ ਦਾ ਨਹੀਂ ਕੀਤਾ।
ਹੂੰ।
ਤੇ ਹੁਣ
ਦਾਅਵੇ ਤਾਂ ਬਹੁਤ ਵੱਡੇ ਕਰਦੀਆਂ ਸਰਕਾਰਾਂ,
ਦਾਅਵੇ ਜੋ ਮਰਜ਼ੀ ਕਰੀ ਜਾਣ ਜੀ। ਹੁਣ ਅਸੀਂ ਕਹਿੰਦੇ ਹਾਂ ਜੇ ਜਿਹਨੇ ਉਹਨਾਂ ਦੇ ਪਰਿਵਾਰਾਂ ਨੂੰ ਪੁੱਛੇ ਜਿਨ੍ਹਾਂ ਦੇ ਬੰਦੇ ਪਿਛਲੇ ਪੰਜਾਹ ਸਾਲਾਂ ਤੋਂ ਵਿਚਾਰੇ ਬਾਹਰ ਬੈਠੇ ਨੇ, ਜਿਨ੍ਹਾਂ ਨੇ ਉਹਨਾਂ ਦੀਆਂ ਵਾਈਫ ਨੇ ਉਹਨਾਂ ਨੇ ਵਿਆਹ ਨਹੀਂ ਕਰਾਇਆ ਇੱਥੇ ਤੱਕ ਕਿ ਮੇਰਾ ਹਸਬੈਂਡ ਵਾਪਸ ਆਊਗਾ, ਤਾਂ ਉਹਨਾਂ ਦੀ ਖਾਤਰ ਕਿਉਂ ਨਹੀਂ ਅਸੀਂ ਸੋਚਦੇ?
ਹੂੰ ਹੂੰ
ਕਿਉਂ ਅਸੀਂ ਆਪਣੇ ਖਾਤਰ ਹੀ ਸੋਚਦੇ ਸਰਕਾਰ? ਉਹਨਾਂ ਦਾ ਤਾਂ ਉਹਨਾਂ ਨੂੰ ਵਾਪਸ ਲਿਆਉਣਾ ਨੰਬਰ ਇੱਕ ਹੋਣਾ ਚਾਹੀਦਾ ਕਿ ਉਹਨਾਂ ਨੂੰ ਵਾਪਸ ਭੇਜੋ ਤਾਂ ਤੁਹਾਡੇ ਨਾਲ ਕੋਈ ਸੰਧੀ ਹੋਊਗੀ। ਔਰ ਜੇ ਹੁਣ ਜੇ ਕੋਈ ਉਹਨਾਂ ਦਾ ਨੈਗੋਸੀਏਸ਼ਨ ਕਰਨੀ ਆ ਤਾਂ ਉਹਨਾਂ ਨੂੰ ਇਹ ਕਰੋ ਵੀ ਸਾਰੇ ਸਾਡੇ ਜਿਹੜੇ ਉਹ ਟੈਰਰਿਸਟ ਵਾਪਸ ਕਰੋ, ਤੇ ਜਿੰਨੇ ਵੀ ਅੱਗੇ ਤੋਂ ਜੇ ਤੁਸੀਂ ਕਰੋਗੇ ਤਾਂ ਸਾਡੀ ਕਾਰਵਾਈ ਇਹ ਹੋਊਗੀ। ਲੜਾਈ ਨਾ ਲਾਓ, ਲੜਾਈ ਦੀ ਜ਼ਰੂਰਤ ਨਹੀਂ। ਇਹ ਜਿਵੇਂ ਵੀਹ ਓਵਰ ਖੇਡਦੇ ਨਾ, ਲਿਮਟਿਡ ਓਵਰ, Pakistan ਨਾਲ ਲਿਮਟਿਡ ਓਵਰ ਖੇਡਦੇ ਤਾਂ ਜਿੱਤਾਂਗੇ।
ਹੂੰ।
ਜਿੱਥੇ ਜਿੱਥੇ ਉਹਨਾਂ ਦਾ ਬੈਠਾ ਬੰਦਾ ਟੈਰਰਿਸਟ ਬੈਠਾ ਉੱਥੇ ਮਾਰੋ।
ਹੂੰ।
ਤੁਹਾਨੂੰ ਗਰੀਬ ਬੰਦਿਆਂ ਨੂੰ ਮਾਰਨ ਦੀ ਕੀ ਜ਼ਰੂਰਤ ਆ? ਗੁਜਰਾਤ ਜਾ ਕੇ ਮਾਰਨ ਦੀ ਕੀ ਜ਼ਰੂਰਤ ਆ?
ਹੂੰ।
ਰਾਜਸਥਾਨ ਜਾ ਕੇ ਕੀ ਮਾਰਨ ਦੀ ਜ਼ਰੂਰਤ ਹੈ? ਜਿੱਥੇ ਬੈਠੇ ਨੇ ਉੱਥੇ ਮਾਰੋ, ਕਿਉਂਕਿ ਉਹ ਬੈਠੇ ਨੇ ਪੀਓਕੇ 'ਚ, ਇਹ Pakistan 'ਚ।
ਪੀਓਕੇ
ਔਰ ਗੁਜਰਾਤ 'ਚ ਉਹਨਾਂ ਦਾ ਕੋਈ ਕੈਂਪ ਨਹੀਂ ਗਾ, ਰਾਜਸਥਾਨ 'ਚ ਕੋਈ ਕੈਂਪ ਨਹੀਂ ਲੱਗੇ ਉਹਨਾਂ ਦਾ ਇੱਥੋਂ, ਕਿਉਂਕਿ ਉਹਨਾਂ ਨੂੰ ਇੰਟਰ ਕਰਨਾ ਇੱਥੇ ਇੱਥੇ ਆਪਣਾ ਉਹਨੂੰ ਫੋਕਸ ਕਰੋ ਜੇ ਇਹਨਾਂ ਤੇ ਕਰਨਾ, ਲੜਾਈ ਨਹੀਂ ਬਸ ਸਟ੍ਰਾਈਕ ਕਰੋ।
ਸਰਕਾਰ ਤੇ ਜਿਹੜੇ ਸਵਾਲ ਉੱਠੇ ਜੀ ਵੀ ਅੱਤਵਾਦੀ ਤਿੰਨ ਸੌ ਕਿਲੋਮੀਟਰ ਅੰਦਰ ਆ ਗਏ, ਕੀ ਸਾਡੀ ਚੂਕ ਨਹੀਂ ਹੈ? ਹਥਿਆਰ ਆ ਗਏ ਉਹਨਾਂ ਕੋਲੇ, ਇੰਟੈਲੀਜੈਂਸ ਦੀ ਇਹ ਸੀਗੀ ਪੁਖਤਾ ਜਾਣਕਾਰੀ ਕਿ ਕੁਝ ਹੋ ਸਕਦਾ, ਫਿਰ ਸਰਕਾਰਾਂ ਕੰਟਰੋਲ ਕਿਉਂ ਨਹੀਂ ਕਰਦੀਆਂ?
ਦੇਖੋ ਜੀ, ਇਹ ਜਿਹੜੀ ਹੁੰਦੀ ਹੈ ਜੇ ਇੰਨੀ ਦੇਰ ਬੰਦੇ ਆ ਗਏ, ਇੰਨਾ ਅੱਜ ਕੱਲ੍ਹ ਤਾਂ ਸਭ ਕੁਝ ਲੱਗਿਆ, ਇਲੈਕਟ੍ਰੋਨਿਕਸ ਲੱਗੇ ਨੇ, ਸਭ ਕੁਝ ਲੱਗੇ ਨੇ। ਜੇ ਉੱਥੇ ਔਲਖ ਸਾਹਿਬ ਪੰਜ ਬੰਦੇ ਵੀ ਫੌਜੀ ਹੁੰਦੇ ਨਾ ਆਪਣੇ, ਤੇ ਉਹ ਇਹ ਕੰਮ ਹੋ ਨਹੀਂ ਸਕਦਾ ਸੀਗਾ।
ਹੂੰ।
ਪੰਜਾਂ ਨੇ ਉਹਨਾਂ ਨੂੰ ਲਾਹ ਦੇਣਾ ਸੀਗਾ। ਔਰ ਦੂਸਰੀ ਗੱਲ ਆ, ਜਿਹੜੇ ਬੰਦੇ ਨੇ ਛੱਬੀ ਮਾਰੇ ਗਏ, ਜੇ ਉਹਨਾਂ ਚੋਂ ਇੱਕ ਵੀ ਹੌਸਲਾ ਦਿਖਾਉਂਦਾ, ਉਹਨੇ ਮਰ ਤਾਂ ਵੈਸੇ ਵੀ ਜਾਣਾ ਸੀ, ਜੇ ਉਹਨੂੰ ਟੁੱਟ ਕੇ ਪੈ ਜਾਂਦਾ, ਇੱਕ ਵੀ ਉਹਨਾਂ ਦੇ ਗੱਲ ਹੱਥ ਆ ਜਾਂਦੀ, ਸਾਰੇ ਭੱਜ ਜਾਣੇ ਸੀ। ਤਾਂ ਸਾਨੂੰ ਨਾ ਐਜ਼ ਏ ਇੰਡੀਵਿਜੂਅਲ ਸਾਨੂੰ ਹੌਸਲਾ ਰੱਖਣਾ ਚਾਹੀਦਾ।
ਹੂੰ
ਸਿਰਫ ਲੜਾਈ ਫੌਜ ਨਹੀਂ ਕਰਦੀ, ਹਰ ਇੱਕ ਬੰਦਾ, ਹਰ ਇੱਕ ਬੰਦੇ ਜਿੱਥੇ ਵਕਤ ਪੈ ਜਾਏ ਫੌਜੀ ਆ।
ਹੂੰ।
ਜੇ ਤੁਹਾਨੂੰ ਇੱਥੇ ਵਕਤ ਪੈ ਜਾਏ ਤੁਸੀਂ ਫੌਜੀ ਹੋ। ਉਹ ਬੰਦਿਆਂ ਤੋਂ ਜੇ ਰਿਐਕਟ ਕਰਦੇ ਨਾ ਤੇ ਬਾਕੀ ਬੰਦੇ ਬਚ ਜਾਣੇ ਸੀਗੇ। ਇੱਕ ਨੇ ਮਰ ਜਾਣਾ ਸੀ ਪਰ ਪੱਚੀ ਬੰਦੇ ਬਚ ਜਾਣੇ ਸੀ।
ਹੂੰ। ਜਦੋਂ ਇਹ ਘਟਨਾ ਵਾਪਰਦੀ ਹੈ ਜੀ, ਉਸ ਤੋਂ ਬਾਅਦ ਦੇਸ਼ 'ਚ ਨਾ ਇੱਕ ਮਾਹੌਲ ਬਣਿਆ ਵੀ ਇਹ ਸਾਰਾ ਕੁਝ ਮੁਸਲਮਾਨਾਂ ਦਾ ਦੋਸ਼, ਮੁਸਲਮਾਨਾਂ ਦੇ ਨੇ ਜਿਹੜਾ ਇਹ ਕਰਦੇ ਹਿੰਦੂ ਮੁਸਲਮਾਨ।
ਨਹੀਂ ਜੀ, ਉਹ ਸਭ ਤੋਂ ਵੱਡੀ ਗੱਲ ਆ ਕਿ ਜਿਹੜਾ ਇਹ ਕੀਤਾ ਗਿਆ, ਕਿਉਂਕਿ ਡੈਮੋਕ੍ਰੇਸੀ 'ਚ ਨਾ ਕੋਈ ਹਿੰਦੂ ਆ, ਨਾ ਕੋਈ ਸਿੱਖ ਆ, ਨਾ ਮੁਸਲਮਾਨ ਆ ਜੀ।
ਹੂੰ।
ਜੇ ਇਹ ਬੰਦਾ ਨਹੀਂ ਸਮਝਾਂਗੇ ਤਾਂ ਅਸੀਂ ਬਹੁਤ ਪਿੱਛੇ ਚਲੇ ਜਾਵਾਂਗੇ। ਸਾਡੇ ਦੇਖੋ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਫੌਜ 'ਚ ਮੁਸਲਮਾਨ ਜਰਨੈਲ ਸਨਗੇ, ਬਾਹਰ ਦੇ ਜਰਨੈਲ ਸਨਗੇ, ਔਰ ਗੁਰੂ ਮਹਾਰਾਜ ਨੇ ਤਾਂ ਇਹ ਕਿ ਗੁਰੂ ਕੀ ਫੌਜ ਕਰੇਗੀ ਮੌਜ।
ਹੂੰ।
ਔਰ ਸਿੱਖ ਰੈਜੀਮੈਂਟ ਦਾ ਤਾਂ ਮੋਟੋ ਹੀ ਆ ਕਿ ਨਿਸ਼ਚੈ ਕਰ ਆਪਣੀ ਜੀਤ ਕਰੋ।
ਹੂੰ।
ਉਹ ਫੌਜ 'ਚ ਕਿਤੇ ਕੋਈ ਰਿਟਾਇਰਮੈਂਟ ਨਹੀਂ ਹੁੰਦਾ ਹੁੰਦਾ ਸੀ। ਉਹ ਬੁੱਢਾ ਦਲ ਤੇ ਤਰੁਣ ਦਲ ਹੁੰਦਾ ਹੁੰਦਾ ਸੀਗਾ ਕਿ ਜਿਹੜੇ ਬਜ਼ੁਰਗ ਹੋ ਜਾਂਦੇ ਸੀ ਉਹਨਾਂ ਨੂੰ ਬੁੱਢਾ ਦਲ ਸੀ, ਪਰ ਲੜਦੇ ਉਹ ਵੀ ਸੀਗੇ।
ਹੂੰ ਹੂੰ।
ਔਰ ਤੁਹਾਨੂੰ ਦੱਸਦੇ ਕਿ ਜਿਹੜੇ ਦੋ ਜਰਨੈਲ ਸੀ ਉਹ ਬੁੱਢਾ ਦਲ ਦੇ ਸੀਗੇ, ਅਕਾਲੀ ਫੂਲਾ ਸਿੰਘ ਔਰ ਬਾਬਾ ਦੀਪ ਸਿੰਘ।
ਹੂੰ।
ਜਿਨ ਜਿਨ੍ਹਾਂ ਨੇ ਕਿ ਜੰਗਾਂ ਜਿੱਤੀਆਂ ਸੀ, ਤਾਂ ਉਹਨਾਂ ਨੇ ਜਦੋਂ ਏਜ ਦਾ ਕੋਈ ਫਰਕ ਰਿਹਾ ਤਾਂ ਸਾਡੇ ਤਾਂ ਰਿਟਾਇਰ ਕਰ ਦਿਓ ਬੰਦਿਆਂ ਨੂੰ, ਠੀਕ ਹੈ, ਇੱਕ ਨਵੇਂ, ਪਰ ਉਹਨਾਂ ਨੂੰ ਤੁਸੀਂ ਨਕਾਰਾ ਨਾ ਕਰੋ, ਉਹਨਾਂ ਨੂੰ ਆਰਗੇਨਾਈਜ਼ ਰੱਖੋ ਔਰ ਉਹਨਾਂ ਨੂੰ ਉਹਨਾਂ ਨੂੰ ਕੋਈ ਕੰਮ ਦਿਓ ਜਿਹੜੇ ਬੰਦੇ ਕੰਮ ਕਰਨ ਵਾਲੇ, ਤਾਂ ਕਿ ਜਦੋਂ ਜ਼ਰੂਰਤ ਪੈ ਉਹਨਾਂ ਨੂੰ ਤੁਸੀਂ ਲੈ ਲਓ।
ਜਿਹੜਾ ਇਹ ਇਹ ਜਿਹੜਾ ਵੰਡਣ ਵਾਲੀ ਗੱਲ ਮੈਂ ਕਰਦਾ ਨਾ, ਹਿੰਦੂ ਮੁਸਲਮਾਨ ਚ ਵੰਡਿਆ, ਕੀ ਮੁਸਲਮਾਨ ਫੌਜ ਲਈ ਨਹੀਂ ਲੜਦੇ?
ਇਹ ਇਹ ਸਭ ਤੋਂ ਘਟੀਆ ਕੰਮ। ਦੇਖੋ ਜੀ, ਤੁਸੀਂ ਅਸਲੀ ਹਿੰਦੁਸਤਾਨ ਦੀ ਸੈਕੂਲਰਿਜ਼ਮ ਦੇਖਣਾ ਤਾਂ ਫੌਜ 'ਚ ਜਾ ਕੇ ਦੇਖੋ।
ਹੂੰ
ਹਿੰਦੂ ਸਿੱਖ, ਸਾਡੀ ਪਲਟਨ ਇੱਕੀ ਪੰਜਾਬ ਚੜ੍ਹਦੀ ਕਲਾ ਜਿਹੜਾ ਤੁਸੀਂ ਦੇਖਿਓ, ਉਹਦੇ ਇੱਕੋ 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 ਬਿਲਡਿੰਗ 'ਚ ਇੱਕੋ ਹੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਵੀ ਹੈ, ਸੱਜੇ ਪਾਸੇ ਖੱਬੇ ਪਾਸੇ ਮੰਦਿਰ ਸਾਹਿਬ ਆ, ਔਰ ਉੱਥੇ ਬਹੁਤ ਵਧੀਆ ਚੱਲਦੇ ਆ।
ਹੂੰ ਹੂੰ
ਮੁਸਲਮਾਨ ਹੁੰਦੇ ਉਹ ਉਹ ਸਾਡੇ ਸਾਰੇ ਫੰਕਸ਼ਨ ਮਨਾਉਂਦੇ ਨੇ। ਜੇ ਅਸੀਂ ਮੁਸਲਮਾਨਾਂ ਦੀ ਪਲਟਨ ਜਾਈਏ, ਅਸੀਂ ਅਸੀਂ ਈਦ ਵੀ ਮਨਾਉਂਦੇ ਹਾਂ, ਉਹਨਾਂ ਦੇ ਨਾਲ ਨਮਾਜ਼ ਵੀ ਪੜ੍ਹਦੇ ਹਾਂ।
ਹੂੰ
ਇਹ ਸਿਰਫ ਪੋਲਿਟਿਕਸ, ਪੋਲੀਟੀਸ਼ੀਅਨ ਵੋਟਾਂ ਵਾਸਤੇ ਡਿਵਾਈਡ ਕਰਦੇ ਨੇ, ਫੌਜ ਵਾਸਤੇ ਕੋਈ ਵੋਟ ਨਹੀਂ ਜੀ, ਕੋਈ ਉੱਥੇ ਵੋਟ ਦਾ ਨਾਂ ਨਹੀਂ ਸੁਣਿਆ। ਉੱਥੇ ਤੁਸੀਂ ਪਿਆਰ ਜੇ ਤੁਸੀਂ ਦੇਖਣਾ ਹਿੰਦੁਸਤਾਨ 'ਚ ਲੋਕਾਂ ਦਾ, ਤੇ ਅਸਲੀ ਹਿੰਦੁਸਤਾਨ ਤਾਂ ਫੌਜ 'ਚ ਹੀ ਬਸਦਾ।
ਮੁਸਲਮਾਨਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ ਫੌਜ ਵਾਸਤੇ।
ਬਹੁਤ ਦੇਖੋ, ਫਰੀਡਮ ਫਾਈਟਿੰਗ, ਜਦੋਂ ਫਰੀਡਮ ਫਾਈਟ ਹੋਈ ਆਪਣੀ, ਸਭ ਤੋਂ ਜ਼ਿਆਦਾ ਜਿਹੜੇ ਸ਼ਹੀਦੀ ਦੇਣ ਵਾਲੇ ਸੀ ਮੁਸਲਮਾਨ ਸੀ, ਉਦੋਂ ਬਾਅਦ ਸਿੱਖ ਸਨਗੇ।
ਹੂੰ
ਉਦੋਂ ਬਾਅਦ ਇਹ ਨਹੀਂ ਦੇਖਿਆ ਕਿ ਇਹ ਅਸ਼ਫਾਕੁੱਲਾ ਖਾਂ ਜਿਨ੍ਹਾਂ ਨੇ ਸਭ ਕੁਝ, ਚੰਦਰ ਸ਼ੇਖਰ ਆਜ਼ਾਦ, ਉਹਨਾਂ ਦੇ ਨਾਲ ਜਿਹੜੇ ਸਾਰੇ ਸੀਗੇ ਉਹ ਮੁਸਲਮਾਨ ਵੀ ਉਨੇ ਹੀ ਪੈਟਰੀਓਟ ਹੈ। ਹੁਣ ਵੀ ਹਿੰਦੁਸਤਾਨ ਜਿੰਨੇ ਵੀ ਮੁਸਲਮਾਨ ਨੇ ਉਨੇ ਹੀ ਪੈਟਰੀਓਟ ਨੇ ਜਿੰਨੇ ਅਸੀਂ ਆ।
ਹੂੰ
ਇਹ ਸਿਰਫ ਉਹਨਾਂ ਵਾਸਤੇ ਇੱਕ ਨਾ ਪੇਂਟ ਬਣਾਇਆ ਕਿ ਇਹ ਮੁਸਲਮਾਨ ਆ ਜੀ, ਤੇ ਮੁਸਲਮਾਨ ਹੋਣਾ ਜਾਂ ਹਿੰਦੂ ਹੋਣਾ ਕੋਈ ਉਹਨਾਂ ਦੇ ਖੂਨ 'ਚ ਤਾਂ ਕੋਈ ਕਮੀ ਨਹੀਂ ਨਾ।
ਹੂੰ
ਉਹਨਾਂ ਦੀ ਜਿਹੜਾ ਅਬਦੁਲ ਹਮੀਦ ਜਿਹੜਾ ਸੀਗਾ ਹੌਲਦਾਰ, ਉਹ ਪਰਮਵੀਰ ਚੱਕਰ ਮਿਲਿਆ ਉਹਨੂੰ, ਤੋ ਉਹ ਉਹ ਉਹਨੇ ਕੁਰਬਾਨੀ ਨਹੀਂ ਦਿੱਤੀ।
ਹੂੰ
ਇਹ ਸਿਰਫ ਸਰਕਾਰਾਂ ਨੂੰ ਇਹ ਚਾਹੀਦਾ ਕਿ ਹਿੰਦੂ ਮੁਸਲਮਾਨ ਦਾ ਕਰੋ। ਜੇ ਤੁਸੀਂ ਇਹ ਕਰੋਗੇ ਤਾਂ ਹਿੰਦੁਸਤਾਨ ਦੀ ਡੈਮੋਕ੍ਰੇਸੀ ਕਦੇ ਕਾਬਲ ਕਾਬਲ ਨਹੀਂ ਹੋਊ। ਹਾਂ, ਫੌਜ ਸਾਡੀ ਇਸ ਚੀਜ਼ ਤੋਂ ਬਾਹਰ ਆ। ਸਾਡੇ ਜਿਹੜੇ ਜਨਰਲ ਨੇ ਉਹ ਪ੍ਰੋਫੈਸ਼ਨਲ ਨੇ, ਕਿਸੇ ਨੂੰ ਮਿਲਟਰੀ ਪਾਵਰ 'ਚ ਜਾਂ ਪੋਲੀਟੀਕਲ ਪਾਵਰ ਦੀ ਕੋਈ ਸ਼ੌਕ ਨਹੀਂਗਾ।
ਹੂੰ
ਉਹ ਆਪਣਾ ਲੜਦੇ ਨੇ, ਲੜ ਕੇ ਆਪਣਾ ਕੰਮ ਕਰਦੇ ਨੇ, ਉਦੋਂ ਬਾਅਦ ਰਿਟਾਇਰ ਹੋ ਕੇ ਚੁੱਪ ਕਰਕੇ ਬੈਠ ਜਾਂਦੇ ਨੇ। ਕੋਈ ਕੋਈ ਇੱਕ ਦੋ ਇੱਕ ਦੋ ਕਹੇ ਨੇ ਇੱਕ ਪਾਰਟੀ ਜੁਆਇਨ ਕਰ ਲੈਂਦੇ ਨੇ, ਪਰ ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਹੂੰ
ਹੁਣ ਸਾਡੇ ਵੀ ਕੇ ਸਿੰਘ ਸਾਹਿਬ ਨੇ ਜੁਆਇਨ ਕੀਤੀ ਹੈ, ਕੌਣ ਪੁੱਛਦਾ ਉਹਨਾਂ ਨੂੰ?
ਹੂੰ
ਉਹਨਾਂ ਨੂੰ ਇਹਦੇ ਜਿਹੜਾ ਦੇਖੋ ਇਹਦੇ ਆਰਮੀ ਚੀਫ ਜਿਹੜਾ ਰਿਟਾਇਰ ਹੋਏ, ਉਹ ਤੋਂ ਬਾਅਦ ਉਹਨੂੰ ਹੋਰ ਕਿਸੇ ਰੁਤਬੇ ਦੀ ਕੋਈ ਜ਼ਰੂਰਤ ਹੀ ਨਹੀਂ ਗੀ ਕਿਸੇ।
ਹੂੰ
ਹੁਣ ਸਾਡੇ ਬੰਦਿਆਂ ਦੇ ਨਾ ਸਾਡੇ ਬੰਦਿਆਂ ਨੂੰ ਸੋਚਣਾ ਚਾਹੀਦਾ ਕਿ ਫੌਜੀ ਹੋ ਵੀ ਤੁਸੀਂ ਇਹ ਕੰਮਾਂ ਦੇ ਕਰਨ ਨਾਲ ਤਾਂ ਪਹਿਲਾਂ ਕਰਦੇ, ਫੌਜ ਨੂੰ ਜੁਆਇਨ ਕਰਦੇ।
ਹੂੰ
ਜੇ ਫੌਜ ਜੁਆਇਨ ਕੀਤੀ, ਰਿਟਾਇਰ ਹੋਏ ਤਾਂ ਉਹਨੂੰ ਮੰਨੋ। ਅਸੀਂ ਇਹ ਪੋਲੀਟੀਕਲ ਆ, ਇਹ ਪੋਲੀਟੀਕਲ ਹੀ ਰਹਿਣਾ ਚਾਹੀਦਾ।
ਜੰਗ ਦੇ ਨਾਲ ਇਕਨੋਮਿਕਲੀ ਕੀ ਨੁਕਸਾਨ ਹੋ ਸਕਦਾ ਜੇ ਲੱਗਦੀ ਹੈ?
ਇਕਨੋਮਿਕਲੀ ਤਾਂ ਐਦਾਂ ਕਿ ਜੰਗ ਦੇ ਹੁਣ ਤੁਸੀਂ ਦੇਖਣਾ ਫਿਗਰਾਂ, ਕਿੰਨੇ ਕਰੋੜ ਦਾ ਇੱਕ ਦਿਨ ਦਾ ਸਾਨੂੰ ਦੇਣਾ ਪੈਂਦਾ। ਔਰ ਹਿੰਦੁਸਤਾਨ ਦੀ ਵੀ ਇਕਨੋਮੀ ਐਵੇਂ ਤੁਸੀਂ ਜੋ ਮਰਜ਼ੀ ਕਹੀ ਜਾਓ, ਸਾਡੀ ਵੀ ਡਾਵਾਂ ਡੋਲੀ ਆ।
ਹੂੰ
ਅਸੀਂ ਲੜਾਈ ਦਾ ਭਾਰ ਨਹੀਂ ਝੱਲ ਸਕਦੇ। ਇੰਨਾ ਫਰਕ ਆ ਕਿ Pakistan ਦੋ ਦਿਨ ਚੱਲੂਗਾ, ਅਸੀਂ ਸੱਤ ਦਿਨ ਚੱਲਾਂਗੇ। ਉਦੋਂ ਬਾਅਦ ਲੋਕਾਂ ਦਾ ਬੁਰਾ ਹਾਲ ਹੋ ਜਾਏਗਾ, ਲੋਕਾਂ ਨੂੰ ਖਾਣ ਨੂੰ ਨਹੀਂ ਮਿਲਣਾ। ਔਰ ਜੇ ਤੁਹਾਡੀ ਮਤਲਬ ਕਿ ਸਾਰੀ ਸਪਲਾਈ ਲਾਈਨ ਟੁੱਟ ਜਾਂਦੀ ਆ, ਇਕਨੋਮੀ ਡਾਊਨ ਹੋ ਜਾਂਦੀ ਆ, ਸ਼ੇਅਰ ਡਾਊਨ ਹੋ ਜਾਂਦੇ ਨੇ, ਲੋਕ ਭੁੱਖੇ ਮਰਨ ਲੱਗ ਜਾਂਦੇ ਨੇ ਜੀ। ਹੁਣ ਸਾਡੀ ਇਹਨਾਂ ਕੀ ਸਾਡੇ ਹਿੰਦੁਸਤਾਨੀਆਂ ਦੀ ਭੁੱਖੇ ਰਹਿਣ ਦੀ ਕਪੈਸਿਟੀ ਬਹੁਤ ਆ।
ਹੂੰ
ਲੜਾਈ ਤਾਂ ਸੱਤ ਸੱਤ ਦਿਨ ਅਸੀਂ ਭੁੱਖੇ ਰਹੇ ਸੀਗੇ, ਇੱਥੇ ਲੋਕ ਦਸ ਦਿਨ ਭੁੱਖੇ ਰਹਿ ਕੇ ਰੋਟੀ ਮਿਲ ਜਾਓ, ਕਹਿੰਦਾ ਚਲੋ ਮਹਾਰਾਜ ਦਾ ਸ਼ੁਕਰ।
ਹੂੰ
ਸਾਡੀ ਕਪੈਸਿਟੀ ਜਿਹੜੀ ਹੈਗੀ ਨਾ ਸਟ੍ਰੈਸ ਦੀ ਬਹੁਤ ਜ਼ਿਆਦਾ।
ਹੂੰ
ਤਾਂ ਸਾਡੇ ਹਿੰਦੁਸਤਾਨ 'ਚ ਕੋਈ ਰੈਵੋਲੂਸ਼ਨ ਨਹੀਂ ਆ ਸਕਦਾ ਕਿਤੇ।
ਹੂੰ
ਸਾਡੇ ਲੋਕ ਦੇਸ਼ ਭਗਤ ਨੇ। ਕੋਈ ਵੀ ਤੁਸੀਂ ਦੇਖ ਲਓ, ਜਦੋਂ ਇੱਥੇ ਕੋਈ ਚੀਜ਼ ਹੋ ਜੇ, ਕਿਸੇ ਤੇ ਕੋਈ ਗੁਆਂਢ 'ਚ ਕੋਈ ਚੀਜ਼ ਹੋ ਜੇ, ਸਾਰੇ ਬੰਦੇ ਖੂਨ ਦੇਣ ਨੂੰ ਤਿਆਰ ਫਿਰਦੇ ਨੇ।
ਹੂੰ
ਔਰ ਤੁਸੀਂ Pakistan ਦੀ ਆਰਮੀ ਦੇਖੋ, ਲੜਾਈ ਲੱਗਣ ਦੇ ਡਰ ਦੇ ਨਾਲ ਉਹਨਾਂ ਨੇ ਆਪਣੇ ਬੱਚੇ ਤਾਂ ਹੀ ਭੇਜਤੇ, ਬਾਹਰ ਭੇਜਤੇ। ਇੱਕ ਮਿਨਿਸਟਰ ਕਹਿ ਰਿਹਾ ਸੀ ਜੀ ਮੈਂ ਤਾਂ ਇੰਗਲੈਂਡ ਚਲਾ ਜਾਊਂਗਾ ਜਦੋਂ ਲੜਾਈ ਲੱਗੂ। ਅਸੀਂ ਦੇਖੋ ਰਿਟਾਇਰ ਹੋਏ ਬੰਦੇ ਫਿਰ ਕਹਿੰਦੇ ਫੌਜ ਜਾਣ ਨੂੰ ਤਿਆਰ ਆ। ਤਾਂ ਫਰਕ ਤੁਹਾਨੂੰ ਇੰਨਾ ਹੀ ਨਜ਼ਰ ਆ ਜਾਂਦਾ। ਹਾਲਾਂਕਿ Pakistan ਤੇ ਹਿੰਦੁਸਤਾਨ ਦਾ ਬਾਰਡਰ ਲਾਈਨ ਦੇ ਨਾਲ ਹੀ ਆ, ਪਰ ਉਹਨਾਂ ਦਾ ਤੇ ਸਾਡਾ ਜ਼ਮੀਨ ਅਸਮਾਨ ਦਾ ਫਰਕ। ਸਾਡੇ ਅਸੀਂ ਤਰਾਨਵੇਂ ਦਾ ਕੈਦੀਆਂ ਨੂੰ, ਕਿਸੇ ਕੈਦੀ ਨੂੰ ਮਾਰਿਆ ਨਹੀਂ ਸੀ, ਕਿਸੇ ਨੂੰ ਤਕਲੀਫ ਨਹੀਂ ਦਿੱਤੀ ਸੀ, ਮਹਿਮਾਨ ਬਣਾ ਕੇ ਰੱਖਿਆ ਸੀ। ਔਰ ਉਹਨਾਂ ਨੇ ਸਾਡੇ ਜਿਹੜੇ ਪੈਂਹਠ ਤੇ ਇਕਹੱਤਰ ਦੀ ਲੜਾਈ ਬੰਦੇ ਉਹ ਹੁਣ ਤਾਈਂ ਵੀ ਉੱਥੇ ਵਿਚਾਰੇ ਜੇਲ੍ਹਾਂ 'ਚ ਪਏ ਨੇ।
Pakistan ਤਾਂ ਇਹ ਸਾਰਾ ਕੁਝ ਕਰਦਾ, ਪਰ ਭਾਰਤ ਦੇ ਵਿੱਚ ਵੀ ਮਤਲਬ ਜੇ ਕੋਈ ਬਾਹਰੋਂ ਜਿਵੇਂ ਦਖਲ ਦਿੰਦਾ ਵੀ ਚੀਨ, ਅਮਰੀਕਾ, ਉਹ ਸਾਰਾ ਸਾਨੂੰ ਇਕਨੋਮਿਕਲੀ ਡਾਊਨ ਤਾਂ ਕਰਨਗੇ ਨਾ ਗੱਲ ਨੂੰ।
ਉਹ ਨਹੀਂ ਐਦਾਂ ਕਿ ਤੁਸੀਂ ਜੇ ਇਹ ਚੀਜ਼ ਦਾ ਮੰਨ ਕੇ ਚੱਲੋਗੇ, ਜਿਵੇਂ ਆਪਾਂ ਕਹਿੰਦੇ ਸਾਡੇ ਕੋਲੇ ਐਟਮ
ਪਰਮਾਣੂ ਬੰਬ,
ਪਰਮਾਣੂ ਬੰਬ ਨੇ, ਉਹਨਾਂ ਨੂੰ ਭੁਗਤਣਾ ਪੈ ਰਿਹਾ ਨਾ ਕਿ ਦੇਸ਼ ਹੋ ਗਿਆ।
ਹੂੰ
ਤੇ ਪਰਮਾਣੂ ਬੰਬ ਦੇ ਦਰਦ ਦੇ ਨਾਲ ਜੇ ਤੁਸੀਂ ਦਬਕੇ ਚ ਆ ਜਾਓਗੇ, ਅਮਰੀਕਾ ਦੇ ਦਬਕੇ, ਉਹ ਬਈ ਹਿੰਦੁਸਤਾਨ ਕਦੇ ਭੁੱਖੀ ਨਾ ਭੁੱਖਾ ਨਹੀਂ ਮਰੂਗਾ। ਹੁਣ ਜੇ ਟਰਕੀ ਤੋਂ ਅਸੀਂ ਸੇਬ ਨਹੀਂ ਆਵਾਂਗੇ, ਸਾਡੇ ਹਿਮਾਚਲ ਤੋਂ ਸੇਬ ਤੋਂ ਮਰ ਜਾਵਾਂਗੇ ਅਸੀਂ ਖਾ ਕੇ।
ਹੂੰ
ਕਿਉਂ ਲਿਆਉਂਦੇ ਉਹਨਾਂ ਤੋਂ ਤੁਸੀਂ? ਮੇਰੇ ਕੋਲ ਟੋਟਲੀ ਬੰਦ ਹੋਣਾ ਚਾਹੀਦਾ ਟਰਕੀ ਦੇ ਨਾਲ।
ਹੂੰ
ਫਿਰ ਵੀ ਕੁਝ ਬੰਦੇ ਜਿਹੜੇ ਹੈਗੇ ਕਹਿੰਦੇ ਜੀ ਸਾਡੀ ਐਫ ਡੀ ਆਈ ਉੱਥੇ ਚੱਲਦੀ ਆ, ਅਸੀਂ ਉੱਥੇ ਇਨਵੈਸਟ ਕੀਤਾ। ਇਹੋ ਜਿਹੇ ਕੰਮ ਨੂੰ ਇੱਕਦਮ ਬੰਦ ਕਰ ਦੇਣੇ। ਜਿਹੜਾ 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 ਮੁਲਕ ਤੁਹਾਨੂੰ ਮਾਰਨ ਵਾਸਤੇ ਡਰੋਨ ਦੁਸ਼ਮਣ ਨੂੰ ਦੇ ਸਕਦਾ ਔਰ ਤੁਹਾਨੂੰ ਸੇਬ ਉਹਦੇ ਕਿਵੇਂ ਖਾਓਗੇ, ਕਿਵੇਂ ਖਾਣਾ ਚੰਗੇ ਲੱਗੋਗੇ ਤੁਸੀਂ?
ਖਾਣਾ ਜਾ ਹੂੰ
ਇਹ ਸਾਡੇ 'ਚ ਨਾ ਗੈਰਤ ਹੋਣੀ ਚਾਹੀਦੀ ਆ। ਹੁਣ ਸਾਡੇ ਆਦਮੀ 'ਚ ਥੋੜ੍ਹੀ ਗੈਰਤ ਘੱਟ ਗਈ ਹੈ।
ਹੂੰ
ਜਿਹੜੀ ਗੈਰਤ ਹੁੰਦੀ ਆ ਨਾ, ਉਹੀ ਸਾਨੂੰ ਜਿੰਦਾ ਰੱਖਦੀ ਹੈ। ਔਰ ਮੈਂ ਤੁਹਾਨੂੰ ਕਹਿੰਦਾ ਲੜਾਈ ਬਾਰੇ ਤਾਂ ਉਹਦੀ ਕਿਹਾ ਕਿ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ ਕਿ ਚੂ ਕਰ ਹਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਵਾਸ ਸ਼ਮਸ਼ੀਰ ਦਸਤ।
ਹੂੰ ਹੂੰ
ਕਹਿਣ ਦਾ ਮਤਲਬ ਇਹ ਸੀ ਕਿ ਜਦੋਂ ਸੁਲ੍ਹਾ ਸਫਾਈ ਗੱਲਬਾਤ ਦੀਆਂ ਸਾਰੀਆਂ ਚੀਜ਼ਾਂ ਫੇਲ ਹੋ ਜਾਣ ਤੇ ਉਦੋਂ ਜਿਹੜਾ ਸੂਰਮੇ ਦਾ ਹੱਥ ਤਲਵਾਰ ਤੇ ਜਾਣਾ ਚਾਹੀਦਾ।
ਹੂੰ ਜਾਣਾ।
ਪਰ ਇਸ ਮਾਹੌਲ 'ਚ ਤਾਂ ਕਦੇ ਇਹ ਖਤਮ ਨਹੀਂ ਨਾ ਹੋਈ ਸੀ ਨਾ।
ਹੂੰ
ਅਸੀਂ ਕੋਈ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਮੀਡੀਆ ਉਹਨਾਂ ਨੂੰ ਉਹਦੇ ਮਾਰਦਾ ਸੀਗਾ, ਜੇ ਉਹਦੇ ਕਹਿੰਦੇ ਵੀ ਸੁਲ੍ਹਾ ਦਾ ਵਿੱਚ ਰੱਖੋ। ਹੁਣ ਜੇ ਉਧਰ ਵੀ ਹੁਣ ਅਟਾਮਿਕ ਹੋ ਗਿਆ, ਬੰਦੇ ਤਾਂ ਬੇਕਸੂਰ ਹੀ ਮਰਨਗੇ ਨਾ, ਔਰ ਉਹਦਾ ਕਾਪ ਸਾਨੂੰ ਵੀ ਥੋੜ੍ਹਾ ਲੱਗੂ।
ਹੂੰ
ਇੰਨੀ ਜਲਦੀ ਨਹੀਂ ਪਤਾ ਲੱਗਦਾ ਰੇਡੀਏਸ਼ਨ ਦਾ, ਵੀਹ ਪੱਚੀ ਸਾਲਾਂ ਬਾਅਦ ਪਤਾ ਲੱਗੂਗਾ।
ਮਤਲਬ ਪਰਮਾਣੂ ਦਾ ਰੇਡੀਏਸ਼ਨ ਦਾ ਸਾਨੂੰ ਵੀ ਹੋਊਗਾ,
ਰੇਡੀਏਸ਼ਨ ਦਾ ਸਾਡੇ ਤੇ ਸਾਨੂੰ ਵੀ ਉਹ, ਉਹਨਾਂ ਲੋਕਾਂ ਨੂੰ ਵੀ ਹੋਊ, ਉਹਨਾਂ ਦਾ ਕੀ ਕਸੂਰ ਹੋ ਗਿਆ ਦੱਸੋ ਤੁਸੀਂ?
ਹੂੰ
ਆਪਣੀ ਤੁਸੀਂ ਹਉਮੈ ਤੇ ਅੜੇ ਹੋ, ਤੁਹਾਨੂੰ ਪਤਾ ਕਿ ਲੜਾਈ ਇੱਕ ਮਤਲਬ ਕਿ ਕੋਈ ਮਤਲਬ ਕਿ ਇੱਕ ਜਰੀਆ ਨਹੀਂ ਹੈ ਠੀਕ ਕਰਨ ਦਾ, ਸੋਲੂਸ਼ਨ ਨਹੀਂ ਹੈ। ਫਿਰ ਤੁਸੀਂ ਲੜਾਈ ਵੱਲ ਕਿਉਂ ਜਾਂਦੇ ਹੋ? ਜਿਵੇਂ ਵਾਰਿਸ ਸ਼ਾਹ ਨੇ ਕਿਹਾ ਵੀ ਕਿਉਂ ਜਾਂਦੇ ਹੋ ਜੇ ਸੁਲ੍ਹਾ ਨਾਲ ਸਭ ਕੁਝ ਹੱਥ, ਜੇ ਲੜਾਈ ਦਾ ਕੀ ਜ਼ਰੂਰਤ ਹੈ ਤੁਹਾਨੂੰ ਇਹ? ਤੇ ਸੁਲ੍ਹਾ ਦੇ ਆਖਰ ਲੜਾਈ ਦਾ ਕੰਮ, ਜਿਹੜੀ ਕੋਈ ਲੜਾਈ ਸੁਲ੍ਹਾ ਦੇ ਨਾਲ ਹੀ ਹੁੰਦੀ ਆ, ਤੇ ਜੇ ਤੁਸੀਂ ਪਹਿਲਾਂ ਸੁਲ੍ਹਾ ਕਰ ਲਓ ਕਿੰਨੀ ਲੋਕਾਂ ਨੂੰ ਬਚਾ ਸਕੋਗੇ ਆਪਣੇ ਆਪ ਨੂੰ। ਇਹ ਸੋਚ ਥੋੜ੍ਹੀ ਸਰਕਾਰ ਚ ਸਰਕਾਰਾਂ ਚ ਆਉਣੀ ਚਾਹੀਦੀ ਆ। ਦੇਖੋ Pakistan ਦੇ ਸਾਡੇ ਕਲਚਰ ਅਲੱਗ ਨੇ ਥੋੜ੍ਹੇ ਥੋੜ੍ਹੇ, ਉਹ ਉਹਨੂੰ ਟੋਲਰੇਟ ਕਰੋ, ਉਹ ਵੀ ਟੋਲਰੇਟ ਕਰਨ ਵੀ ਸਾਨੂੰ ਤੁਸੀਂ ਜਿਹੜੇ ਨਾਨ ਬਿਲੀਵਰ ਨੂੰ ਕਾਫਰ ਨਾ ਕੋਈ ਪੁਰਾਣਾ ਕਿਤੇ ਕਹਿ ਗਏ ਸੀਗੇ। ਹੁਣ ਜਿਹੜੇ ਅਸੀਂ ਨਹੀਂ ਮੰਨਦੇ, ਸਾਡੇ ਕਿਸੇ ਗ੍ਰੰਥ 'ਚ ਨਹੀਂ ਲਿਖਿਆ ਕਿ ਜਿਹੜਾ ਸਿੱਖ ਧਰਮ ਨੂੰ ਨਹੀਂ ਮੰਨਦਾ, ਸਨਾਤਨੀ ਨਹੀਂ, ਉਹ ਤੁਹਾਡੇ ਉਹ ਉਹਨਾਂ ਨੂੰ ਮਾਰ ਦਿਓ ਤੁਸੀਂ।
ਹੂੰ
ਕਿਤੇ ਨਹੀਂ ਕਿਹਾ, ਕਿਤੇ ਨਹੀਂ ਕਿਹਾ। ਔਰ ਜਿਹੜੇ ਬੰਦੇ ਨੇ ਗੁਰੂ ਮਹਾਰਾਜ ਗੋਬਿੰਦ ਸਿੰਘ ਸਾਹਿਬ ਤੇ ਜਿਹੜਾ ਹਮਲਾ ਕੀਤਾ ਸੀ, ਉਹ ਮੁਸਲਮਾਨ ਸੀਗਾ।
ਹੂੰ
ਉਹਨਾਂ ਨੂੰ ਇਹ ਕਿਹਾ ਸੀ, ਭਾਈ ਤੂੰ ਭੱਜ ਜਾ ਇੱਥੋਂ, ਇੱਥੋਂ ਨਿਕਲ ਜਾ, ਤੇ ਬਾਕੀਆਂ ਨੂੰ ਮਨਾ ਕਰਤਾ ਸੀ ਵੀ ਤੁਸੀਂ ਇਹਨੂੰ ਕੁਝ ਨਹੀਂ ਕਹਿਣਾ। ਤੇ ਐਦੂੰ ਵੱਡੀ ਟੋਲਰੈਂਸ ਸਾਡੇ ਜਦੋਂ ਸਾਡੇ ਵੱਡੇ ਉਹੋ ਜਿਹੀ ਟੋਲਰੈਂਸ ਅਸੀਂ ਕਿਉਂ ਨਹੀਂ ਦਿਖਾ ਸਕਦੇ?
ਹੂੰ ਹੂੰ
ਸਾਡੀ ਸਰਕਾਰਾਂ ਨੂੰ ਮੰਨਣਾ ਚਾਹੀਦਾ ਔਰ ਟੋਲਰੈਂਸ ਦਿਖਾਉਣੀ ਚਾਹੀਦੀ ਆ। ਔਰ ਉਹੀ ਟੋਲਰੈਂਸ ਜੇ ਕਿ ਦੂਸਰੀ ਮੀਡੀਆ, ਮੈਨੂੰ ਸਾਨੂੰ ਪਤਾ, ਤੁਹਾਨੂੰ ਵੀ ਪਤਾ ਕਿ ਕੁਝ ਉਹ ਆਪਣੇ ਗੇਨ ਦੀ ਖਾਤਰ ਉਹ ਨਕਲੀ ਉਹਦੀਆਂ ਚਲਾਉਂਦੇ ਨੇ, ਲੜਾਈ ਲੱਗਣ ਵਾਲੀ ਹੈ ਜੀ, ਇਹ ਹੋਣ ਵਾਲਾ, ਤੋ ਉਹਦੇ ਖਾਤਰ ਵਾਰਿਸ ਸ਼ਾਹ ਨੇ ਕਿਹਾ, ਇਹਦਾ ਕੀ ਆ, ਕਹਿੰਦੇ ਦੌਲਤਮੰਦ ਦਾ ਉਸ ਦੀ ਤਰਕ ਸੋਬਤ, ਮਗਰ ਲੱਗੀਏ ਨੇਕ ਕੰਗਾਲ ਦੇ ਜੀ।
ਜੀ ਹੂੰ ਹੂੰ
ਉਹਨੇ ਕਿਹਾ ਜਿਹੜਾ ਦੌਲਤਮੰਦ ਵਾਲਾ ਖਰਾਬ ਬੰਦਾ ਨਾ, ਉਹਦੀ ਸੋਹਬਤ ਤਰਕ, ਉਹਦੀ ਸੋਹਬਤ ਨਾ ਕਰੋ, ਚਾਹੇ ਕਰੋੜ ਰੁਪਈਆ ਤੁਹਾਨੂੰ ਦੇ ਦੇ, ਮਗਰ ਲੱਗੀਏ ਨੇਕ ਕੰਗਾਲ ਦੇ ਜੀ। ਜੇ ਨੇਕ ਬੰਦਾ ਉਹਦੇ ਪਿੱਛੇ ਲੱਗ ਜਾਓਗੇ ਤਾਂ ਤੁਸੀਂ ਬਹੁਤ ਕੁਝ ਗੇਨ ਕਰੋਗੇ।
ਹੂੰ
ਤੁਹਾਡੀ ਆਪਣੀ, ਹੁਣ ਤੁਸੀਂ ਦੇਖਿਆ ਬੜੇ ਤੁਹਾਡੀ ਤੁਹਾਡੀ ਜਿਹੜੀ ਕੌਨਸ਼ੀਅਸ ਆ ਬੜੀ ਕਲੀਅਰ ਆ, ਜ਼ਮੀਰ ਦੇ ਤੁਸੀਂ ਮੰਨਦੇ ਹੋ, ਤੁਸੀਂ ਇਹੋ ਜਿਹੀ ਕੋਈ ਨਿਊਜ਼ ਨਹੀਂ ਦਿਓਗੇ ਕਿ ਜਿਹੜੀ ਤੁਹਾਨੂੰ ਆਤਮਾ ਨੂੰ ਲੱਗੇ ਕਿ ਮੈਨੂੰ ਠੀਕ ਨਹੀਂ ਲੱਗਦੀ।
ਹੂੰ ਬਿਲਕੁਲ।
ਤੁਸੀਂ ਉਹ ਚੀਜ਼ ਨੂੰ ਰੱਖੋਗੇ ਤਾਂ ਗੁਰੂ ਮਹਾਰਾਜ ਅੱਗੇ ਉਹਦਾ ਫਲ ਦਿੰਦਾ। ਜਿਹੜਾ ਬੰਦਾ ਸੱਚਾਈ ਦੇ ਨਾਲ ਰਹਿੰਦੇ, ਝੂਠਾ ਤਾਂ ਨਾਲ ਦੀ ਨਾਲ। ਹੁਣ ਬਾਕੀ ਚੈਨਲਾਂ ਦੇ ਕੀ ਹਾਲ ਹੋ ਗਏ ਦੇਖ ਲਓ ਤੁਸੀਂ, ਉਹ ਚੁੱਪ ਕਰੇ ਬੈਠੇ ਨੇ, ਉਹ ਮੰਨ ਲਓ ਆਪਣੇ ਕੋਈ ਉਹਨਾਂ ਨੂੰ ਕੋਈ ਸ਼ਰਮ ਨੂੰ ਲਾਹੁਣ ਦਾ ਕੋਈ ਉਹਨਾਂ ਨੂੰ ਜ਼ਰੀਆ ਨਹੀਂ ਮਿਲ ਰਿਹਾ ਕਿ ਜਿਹੜੀ ਉਹਨਾਂ ਨੇ ਚੀਜ਼ ਪ੍ਰੋਡਕਟ ਕੀਤੀ ਕੁਝ ਵੀ ਨਹੀਂ ਹੈ, ਤਾਂ ਉਹ ਫਿਰ ਕਿਉਂ ਹੋਣੀ?
ਹੂੰ ਹੂੰ ਓਵਰ ਪ੍ਰੋਡਕਟ ਕੀਤਾ ਉਹਨਾਂ,
ਓਵਰ ਉਹਨਾਂ ਨੇ ਜਾਣ ਕੇ ਕੀ ਓਵਰ ਰਿਐਕਟ ਕੀਤਾ, ਝੂਠ ਕੀਤਾ।
ਓਵਰ
ਓਵਰ ਰਿਐਕਟ ਤਾਂ ਚਲੋ ਮੰਨ ਲਓ ਛੋਟੀ ਚੀਜ਼ ਨੂੰ ਵੱਡਾ ਕਰਕੇ ਦਿਖਾ ਦਿਓ, ਪਰ ਜੇ ਹੈ ਹੀ ਨਹੀਂ ਉਹਨੂੰ ਤੁਸੀਂ ਦੱਸ ਦਿਓ ਤਾਂ ਤਾਂ ਮਾੜੀ ਚੀਜ਼ ਆ, ਉਹ ਹੋਣੀ ਨਹੀਂ ਚਾਹੀਦੀ।
ਮਾੜੀ
ਸਾਡੇ ਫੌਜ ਹੁਣ ਤਾਈਂ ਵੀ ਸਾਡੇ 'ਚ ਕੋਈ ਹਿੰਦੂ ਸਿੱਖ ਦਾ ਹੈ ਨਹੀਂਗਾ, ਅਸੀਂ ਬਰਾਬਰ ਮਿਲ ਕੇ ਰਹਿੰਦੇ ਹਾਂ, ਉਹੀ ਖਾਂਦੇ ਹਾਂ, ਉਹੀ ਪੀਂਦੇ ਹਾਂ, ਔਰ ਲੜਦੇ ਆ ਜਦੋਂ ਇੱਕ ਦੂਸਰੇ ਨੂੰ ਖੂਨ ਦਿੰਦੇ ਹਾਂ, ਅਸੀਂ ਖੂਨ ਲੈਂਦੇ ਨਹੀਂਗੇ। ਜੇ ਮੁਸਲਮਾਨ ਕਿਤੇ ਜ਼ਖਮੀ ਹੋਇਆ ਤਾਂ ਦਸ ਬੰਦੇ ਉਹਨੂੰ ਖੂਨ ਦੇਣ ਵਾਸਤੇ ਅੱਗੇ ਹੋਣਗੇ।
ਹੂੰ
ਇੱਥੇ ਦਸ ਜਿਹੜੇ ਪੋਲੀਟੀਸ਼ੀਅਨ ਜਾਂ ਪੋਲੀਟੀਕਲ ਉਹ ਉਹਦਾ ਖੂਨ ਲੈਣ ਨੂੰ ਅੱਗੇ ਹੋਣਗੇ।
ਹੂੰ
ਫਰਕ ਫੌਜ ਦਾ ਤੇ ਸਿਵਲ ਦਾ ਇਹੀ ਆ ਆਪਣਾ। ਹੋਰ ਤੁਹਾਨੂੰ ਕੀ ਦੱਸੀਏ ਕਿ ਇਹੀ ਫਰਕ ਆ। ਔਲਖ ਸਾਹਿਬ, ਇਹ ਮਤਲਬ ਕਿ ਆਦਮੀ ਨੂੰ ਆਦਮੀ ਬਣ ਕੇ ਰਹਿਣਾ ਚਾਹੀਦਾ, ਬੰਦਾ ਬਣ ਕੇ ਰਹਿਣਾ ਚਾਹੀਦਾ। ਜਿਹੜਾ ਸ਼ੁਰੂ 'ਚ ਹੀ ਦੱਸਿਆ ਕਿ ਬੰਦਾ ਹੀ ਬਣ ਕੇ ਰਹੋ ਤਾਂ ਸਾਰੇ ਠੀਕ ਹੈ, ਅਦਰਵਾਈਜ਼ ਤੁਸੀਂ ਝੂਠ ਨਾਲ ਚਲਾ ਨਹੀਂ ਸਕਦੇ, ਸਰਕਾਰਾਂ ਨਹੀਂ ਚੱਲ ਸਕਦੀਆਂ। ਔਰ ਮਾਹੌਲ ਆਪਣਾ ਹਿੰਦੁਸਤਾਨ ਦਾ ਜਿਹੜੇ ਹਿੰਦੂ ਸਿੱਖ ਨੇ ਖਰਾਬ ਕੀਤਾ ਅੱਜ ਤੋਂ ਦਸ ਸਾਲ ਪਹਿਲਾਂ, ਬਾਰਾਂ ਸਾਲ ਪਹਿਲਾਂ ਕਿਤੇ ਨਹੀਂ ਸੀ। ਇਹਨੂੰ ਇਹਨੂੰ ਠੀਕ ਕਰਨਾ ਚਾਹੀਦਾ। ਜਿਹੜੀ ਪੋਲੀਟੀਸ਼ੀਅਨ ਤੋਂ ਗਲਤੀ ਵੀ ਹੋ ਗਈ ਨਾ, ਉਹ ਗਲਤੀ ਸੁਧਾਰ ਲੈਣ ਤਾਂ ਮੇਰਾ ਖਿਆਲ ਉਹਨਾਂ ਵਰਗਾ ਕੋਈ ਅੱਛਾ ਬੰਦਾ ਕੋਈ।
ਤੁਸੀਂ ਗੱਲਬਾਤ ਲਈ ਸਮਾਂ ਦਿੱਤਾ, ਸ਼ੁਕਰੀਆ ਜੀ।
Thank you, ਤੁਹਾਡਾ ਵੀ ਸ਼ੁਕਰੀਆ ਬਹੁਤ ਬਹੁਤ।
ਜੀ।
ਜੈ ਹਿੰਦ, ਜੈ ਹਿੰਦ ਕੀ ਸਰ।
ਤਾਂ ਮੇਰੇ ਨਾਲ ਸਨ captain Amarjit kumar, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜੰਗ ਬਹੁਤ ਭਿਆਨਕ ਹੁੰਦੀ ਹੈ ਜਦੋਂ ਜੰਗ ਵਰਗਾ ਮੰਜ਼ਰ ਦੇਖਿਆ ਜਾਂਦਾ, ਕਿਉਂਕਿ ਉਹਨਾਂ ਨੇ ਜੰਗਾਂ ਦੇ ਵਿੱਚ ਫਰੰਟ ਤੇ ਲੜਾਈ ਲੜੀ, ਤਾਂ ਉਹਨਾਂ ਨੇ ਇਹ ਗੱਲ ਮਹਿਸੂਸ ਕੀਤੀ ਕਿ ਪੋਲੀਟੀਸ਼ੀਅਨਸ ਨੂੰ ਜਿਹੜੀ ਸੁਲ੍ਹਾ ਨਾਲ ਗੱਲ ਬੈਠ ਕੇ ਹੱਲ ਹੋ ਸਕਦੀ ਹੈ ਉਹਨੂੰ ਕਰਨਾ ਚਾਹੀਦਾ, ਤਾਂ ਕਿ ਆਮ ਸਿਵਿਲੀਅਨਸ ਦਾ, ਦੇਸ਼ ਦੀ ਇਕਨੋਮੀ ਦਾ ਨੁਕਸਾਨ ਨਾ ਹੋਵੇ। ਤੇ ਇੱਕ ਫੌਜੀ ਜਵਾਨ ਦੇ ਅੰਦਰ ਜਿਹੜਾ ਜਜ਼ਬਾ ਹੁੰਦਾ, ਉਹਨੇ ਤਾਂ ਫਰੰਟ ਤੇ ਹੋ ਕੇ ਲੜਨਾ, ਪਰ ਉਹਨਾਂ ਦੇ ਨਾਲ ਵੀ ਖੜਨ ਦੀ ਲੋੜ ਆ, ਉਹਦੇ ਵਿੱਚ ਵੀ ਸੁਧਾਰ ਦੀ ਲੋੜ ਆ ਕਿ ਜੇ ਕੋਈ ਫੌਜੀ ਜਵਾਨ ਜ਼ਖਮੀ ਹੋ ਕੇ ਆਉਂਦਾ ਤਾਂ ਉਹਦੇ 'ਚ ਉਹ ਉਹਦੇ ਜਿਹੜੇ ਜਜ਼ਬੇ ਨੂੰ ਸਲਾਮ ਕਰਦਿਆਂ ਹੋਇਆਂ ਇਕੱਲਾ ਪਰਮਵੀਰ ਚੱਕਰ ਦੇ ਕੇ ਨਹੀਂ ਚੁੱਪ ਕਰ ਜਾਣਾ ਚਾਹੀਦਾ, ਉਹਦੇ ਪਰਿਵਾਰ ਨਾਲ ਖੜਿਆ ਜਾਣਾ ਚਾਹੀਦਾ। ਪੋਲੀਟੀਸ਼ੀਅਨਾਂ ਨੂੰ ਬਿਆਨ ਦੇਣ ਲੱਗਿਆਂ ਵੀ ਸੌ ਵਾਰ ਸੋਚਣਾ ਚਾਹੀਦਾ ਤੇ ਅੰਤਰਰਾਸ਼ਟਰੀ ਪੱਧਰ ਤੇ ਜੇ ਕੋਈ ਟ੍ਰੇਡਰ ਮੁਲਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਆਪਦੇ ਹਥਿਆਰ ਵੇਚਣ ਲਈ, ਉਹਨੂੰ ਵੀ ਉਹ ਤੋਂ ਵੀ ਬਚਿਆ ਜਾਣਾ ਚਾਹੀਦਾ। ਕੈਮਰਾ ਪਰਸਨ ਡਿੰਪਲ ਦੇ ਨਾਲ ਮੈਂ mohan singh aulakh, ਧੰਨਵਾਦ।